Aam Aadmi party ਦੀ ਅੱਠ ਉਮੀਦਵਾਰਾਂ ਦੀ ਸੂਚੀ ਜਾਰੀ ਹੈ, ਦੋ ਤਿੰਨ ਦੀ ਸੰਭਾਵਨਾ ਕਿ ਛੇਤੀ ਹੋ ਜਾਣੀ ਹੈ। ਉਹ ਬਾਕੀ ਪਾਰਟੀਆਂ ਨਾਲ ਇੱਕ ਵੀ ਉਮੀਦਵਾਰ ਨਹੀਂ ਐਲਾਨਿਆ। ਕਿਹੜੀ ਪਾਰਟੀ ਨੂੰ ਕਿੰਨਾ ਫਾਇਦਾ ਤੇ ਕਿੰਨਾ ਸਿਆਸੀ ਨੁਕਸਾਨ ਹੋ ਸਕਦਾ ਹੈ?
ਜਿਵੇਂ ਕਿ ਪ੍ਰਧਾਨ ਮੰਤਰੀ narendra modi ਸਾਹਿਬ ਸਮੇਤ ਜਿਹੜੀ ਸਮੁੱਚੀ ਸੈਂਟਰ ਦੇ ਵਜ਼ੀਰ ਨੇ ਨਾ, ਉਹ ਘੱਟੋ ਘੱਟ ਪੰਜਾਬ ਦੇ ਵਿੱਚ ਤਿੰਨ ਚਾਰ ਵੱਡੀਆਂ ਰੈਲੀਆਂ ਹੋ ਸਕਦੀਆਂ ਨੇ। ਔਰ ਇਸ ਵਾਰ ਬੀਜੇਪੀ ਨੂੰ ਪੰਜਾਬ ਤੋਂ ਵੀ ਉਮੀਦਾਂ ਹੈ ਕਿ ਪੰਜਾਬ ਦੇ ਜਿਹੜੇ ਲੋਕ ਨੇ ਉਹ ਬੀਜੇਪੀ ਨੂੰ ਵੋਟਾਂ ਪਾਉਣਗੇ। ਹੋ ਸਕਦਾ ਕਿਸਾਨੀ ਤਬਕਾ ਨਾ ਪਾਵੇ, ਲੇਕਿਨ ਬੀਜੇਪੀ ਨੂੰ ਇਹ ਬਹੁਤ ਸਾਰਾ ਹੋਪ ਆ ਕਿ ਸ਼ਾਇਦ ਪਹਿਲੀ ਦਫਾ ਪੰਜਾਬ ਦਾ ਜਿਹੜਾ ਹਿੰਦੂ ਭਾਈਚਾਰਾ ਜਾਂ ਜਿਹੜਾ ਬੀਜੇਪੀ ਦੇ ਨਾਲ ਅਟੈਚ ਜਾਂ ਬੀਜੇਪੀ ਦੀਆਂ ਨੀਤੀਆਂ ਦੇ ਸਮਰਥਕ ਜਾਂ ਆਰਐਸਐਸ ਦੇ ਨਾਲ ਸਿੱਧੇ ਰੂਪ ਦੇ ਵਿੱਚ ਜੁੜਿਆ ਹੈਗਾ, ਆਖਰੀ ਗੇੜ 'ਚ ਰੱਖਣ ਦੇ ਨਾਲ ਪੰਜਾਬ ਕਹਿ ਸਕਦੇ ਕਿ ਕੋਈ ਅੱਸੀ ਤੋਂ ਨੱਬੇ ਦਿਨ ਵਾਸਤੇ ਪੰਜਾਬ ਦਾ ਚੱਕਾ ਜਾਮ ਹੋ ਗਿਆ। ਚੋਣ ਜਾਬਤਾ ਤੇ ਪੂਰੇ ਭਾਰਤ 'ਚ ਲਾਗੂ ਹੋ ਗਿਆ, ਲੇਕਿਨ ਆਖਰੀ ਪੰਜਾਬ ਦੇ ਹੋਏਗੇ। ਇੱਕ ਪਾਸੇ ਤੇ ਇਹ ਵੀ ਹੈ ਕਿ ਸਰਕਾਰ ਨੇ ਜਿਵੇਂ ਆਪਣੇ ਅੱਠ ਉਮੀਦਵਾਰ ਡਿਕਲੇਅਰ ਕਰ ਦਿੱਤੇ, ਉਹਨਾਂ ਨੂੰ ਬਹੁਤ ਸਾਰਾ ਮੌਕਾ ਚੋਣ ਪ੍ਰਚਾਰ ਦੇ ਵਿੱਚ ਕਰਨ ਨੂੰ ਮਿਲ ਗਿਆ, ਕਿਉਂਕਿ ਨੌ ਹਲਕੇ ਫਰੀਦਕੋਟ ਤੋਂ ਕਰਮਜੀਤ ਅਨਮੋਲ ਹੋਣਾ ਨੇ ਸ਼ੁਰੂ ਕਰਤੀ, ਸੰਗਰੂਰ ਤੋਂ ਸ਼ੁਰੂ ਕਰ ਦਿੱਤੀ ਆ ਮੀਤ ਹੇਰ ਨੇ, ਅੰਮ੍ਰਿਤਸਰ ਤੋਂ ਸ਼ੁਰੂ ਕਰ ਦਿੱਤੀ ਆ ਅਜਨਾਲਾ ਸਾਹਿਬ ਨੇ। ਹੋ ਸਕਦਾ ਕਿ ਇਹਨਾਂ ਦੀਆਂ ਨੱਬੇ ਦਿਨਾਂ ਤੱਕ ਘੀਸੀਆਂ ਵੀ ਹੋ ਜਾਣ। ਚੋਣ ਪ੍ਰਚਾਰ ਰੋਜ਼ ਕੋਈ ਨਾ ਕੋਈ ਐਂਗਲ ਬਦਲਿਆ ਕਰਨਾ ਹੈਗਾ, ਰੋਜ਼ ਨਾ ਕੋਈ ਹਵਾ ਬਦਲਿਆ ਕਰਨੀ ਹੈ, ਰੋਜ਼ ਦੇ ਰੋਜ਼ ਸਮੀਕਰਨ ਬਦਲੇ ਨੇ, ਕਿਉਂਕਿ ਹਾਲੇ ਦੂਜੇ ਪਾਰਟੀਆਂ ਦੇ ਚੋਣ ਮੈਦਾਨ ਦੇ ਵਿੱਚ ਚਿਹਰੇ ਨਹੀਂ ਆਏ। ਹੋ ਸਕਦਾ ਕਿ ਇਹ ਥੱਕ ਵੀ ਜਾਣ। ਪ੍ਰਚਾਰ ਕਰਨਾ, ਧੂੰਆਂਧਾਰ ਪ੍ਰਚਾਰ ਕਰਨਾ ਗਾ, ਉਹਦੇ 'ਚ ਜਿਹੜੀ ਐਨਰਜੀ ਆ ਉਹ ਜ਼ਿਆਦਾ ਵੇਸਟ ਹੁੰਦੀ ਆ। ਹੋਣਾ ਤੇ ਇਹ ਚਾਹੀਦਾ ਜਿਹੜਾ ਪੰਤਾਲੀ ਕੁ ਦਿਨ ਦਾ ਹੁੰਦਾ ਜਿਹੜਾ ਚੋਣ ਪ੍ਰਚਾਰ, ਜਿੱਦਾਂ ਚੋਣ ਜਾਬਤਾ, ਇਸ ਵਾਰ ਪਤਾ ਨਹੀਂ ਕਿਉਂ ਨੱਬੇ ਦਿਨ ਤੱਕ ਭਾਰਤੀ ਚੋਣ ਕਮਿਸ਼ਨ ਖਿੱਚ ਕੇ ਲੈ ਗਿਆ। ਤੇ ਨੱਬੇ ਦਿਨ ਵਾਸਤੇ aam aadmi party ਦੇ ਜਿਹੜੇ ਅੱਠ ਕੈਂਡੀਡੇਟ ਡਿਕਲੇਅਰ ਕਰਤੇ, ਉਹਨਾਂ ਦੇ ਵੱਸ ਦੀ ਗੱਲ ਨਹੀਂ ਹੈਗੀ। ਪੰਤਾਲੀ ਦਿਨ ਵੀ ਚੋਣ ਪ੍ਰਚਾਰ ਵਾਸਤੇ ਬਹੁਤ ਜ਼ਿਆਦਾ ਦਿਨ ਹੁੰਦੇ ਨੇ।
ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਗੱਲ ਕਰਾਂਗੇ ਪੰਜਾਬ ਦੇ ਅਹਿਮ ਵਿਸ਼ਿਆਂ ਦੀ ਤੇ ਚਰਚਿਤ ਮੁੱਦਿਆਂ ਦੀ, ਚਾਹੇ ਉਹ ਪੰਜਾਬ ਦੀਆਂ ਸਿਆਸੀ ਸਰਗਰਮੀਆਂ ਹੋਣ। ਇੱਕ ਜੂਨ ਨੂੰ ਵੋਟਾਂ ਪੈਣੀਆਂ ਤੇ ਦੋ ਢਾਈ ਮਹੀਨੇ ਦਾ ਜਿਹੜਾ ਇਹ ਸਫ਼ਰ ਹੈ, ਉਸ ਦੇ ਦੌਰਾਨ ਕਿਹੜੀ ਪਾਰਟੀ ਨੂੰ ਕਿੰਨਾ ਵੱਧ ਫਾਇਦਾ ਹੁੰਦਾ ਹੈ ਤੇ ਕਿਸ ਦਾ ਕੁਝ ਨੁਕਸਾਨ ਹੋ ਸਕਦਾ ਸਿਆਸੀ ਤੌਰ ਤੇ, ਇਸ ਦੇ ਉੱਤੇ ਪੜਚੋਲ ਕਰਾਂਗੇ। ਨਾਲ ਗੱਲ ਕਰਾਂਗੇ ਈਵੀਐਮ ਮਸ਼ੀਨਾਂ ਦੇ ਉੱਤੇ ਜਿਹੜੇ ਸ਼ੰਕੇ ਪੈਦਾ ਹੁੰਦੇ ਨੇ ਜਾਂ ਸ਼ੱਕ ਕੀਤਾ ਜਾਂਦਾ, ਜੋ ਉਸ ਦੇ ਵਿਰੋਧ ਦੇ ਵਿੱਚ ਪ੍ਰੋਟੈਸਟ ਤੱਕ ਹੁੰਦੇ ਨੇ, ਆਵਾਜ਼ ਚੁੱਕੀ ਜਾਂਦੀ ਹੈ। ਇਸ ਦਾ ਜਵਾਬ ਜੋ ਚੋਣ ਕਮਿਸ਼ਨਰ ਨੇ ਬੀਤੇ ਦਿਨ ਦਿੱਤਾ ਹੈ ਪ੍ਰੈਸ ਕਾਨਫਰੰਸ ਦੇ ਵਿੱਚ, ਇਹ ਵੀ ਕਹਿ ਦਿੱਤਾ ਹੈ ਕਿ ਪੜਚੋਲ ਖੁਦ ਨੂੰ ਕਰਨੀ ਚਾਹੀਦੀ ਹੈ, ਨਾ ਕਿ ਈਵੀਐਮ ਦੇ ਉੱਤੇ ਸਵਾਲ ਚੁੱਕਣੇ ਚਾਹੀਦੇ ਨੇ। ਤੇ ਚੋਣ ਕਮਿਸ਼ਨਰ ਨੇ ਜਿਹੜਾ ਸਵਾਲ ਚੁੱਕਣ ਵਾਲਿਆਂ ਨੂੰ, ਜਾਂ ਇੱਥੋਂ ਤੱਕ ਕਹਿ ਲਈਏ ਕਿ ਵਿਰੋਧੀ ਧਿਰਾਂ ਨੂੰ, ਜਿਨ੍ਹਾਂ ਵਿੱਚੋਂ ਇਹ ਆਵਾਜ਼ਾਂ ਉੱਠੀਆਂ, ਖਾਸ ਕਰਕੇ ਵਕੀਲਾਂ ਨੇ ਆਵਾਜ਼ ਚੁੱਕੀ ਜਾਂ ਵਿਰੋਧੀ ਪਾਰਟੀਆਂ ਨੇ, ਉਹਨਾਂ ਨੂੰ ਕੀ ਜਵਾਬ ਦਿੱਤਾ, ਇਸ ਦੇ ਉੱਤੇ ਗੱਲ ਕਰਾਂਗੇ। ਤੇ ਹਲਕਾ ਬੱਲੂਆਣਾ ਤੋਂ ਗੋਲਡੀ ਜਿਹੜਾ ਮੁਸਾਫਰ ਐਮਐਲਏ aam aadmi party ਦਾ, ਬੀਤੇ ਦਿਨ ਜੋ ਵੀਡੀਓ ਵਾਇਰਲ ਹੁੰਦਾ, ਕਾਫੀ ਚਰਚਾ ਹੋਈ, ਕਿਸਾਨਾਂ ਨੇ ਪ੍ਰੋਟੈਸਟ ਤੱਕ ਕੀਤੇ, ਵਿਰੋਧ ਹੋ ਰਿਹਾ ਉਸ ਵਿਧਾਇਕ ਦਾ। ਤੇ ਹੁਣ ਪਿੰਡਾਂ ਵਿੱਚ ਜਦੋਂ ਪ੍ਰਚਾਰ ਕਰਨ ਜਾਣਾ ਹੈ ਤੇ ਲੋਕ ਗੱਲਾਂ ਕਰ ਰਹੇ ਆ ਕਿ ਇਹ ਤਾਂ ਅਜੇ ਕੁਝ ਵੀ ਨਹੀਂ, ਇਸ ਤੋਂ ਅੱਗੇ ਬਹੁਤ ਕੁਝ ਹੋਣਾ ਬਾਕੀ ਹੈ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ।
ਆ ਸਭ ਤੋਂ ਪਹਿਲਾਂ ਗੱਲ ਕਰੀਏ ਜੀ ਇੱਕ ਜੂਨ, ਹਾਲੇ ਦੋ ਢਾਈ ਮਹੀਨੇ ਦਾ ਸਫ਼ਰ। ਹਾਲਾਂਕਿ ਇਸ ਦੇ ਨਾਲ ਹਰੇਕ ਸਿਆਸੀ ਪਾਰਟੀ ਨੇ ਆਪਣੇ ਜੋੜ ਤੋੜ ਕੱਲ੍ਹ ਤੋਂ ਲਾਉਣੇ ਸ਼ੁਰੂ ਕਰ ਦਿੱਤੇ ਹੋਣੇ ਕਿ ਅਸੀਂ ਕਰਨਾ ਕੀ ਹੈ ਤੇ ਕੀ ਨਹੀਂ। ਪਰ aam aadmi party ਦੀ ਅੱਠ ਉਮੀਦਵਾਰਾਂ ਦੀ ਸੂਚੀ ਜਾਰੀ ਹੈ, ਦੋ ਤਿੰਨ ਦੀ ਸੰਭਾਵਨਾ ਕਿ ਛੇਤੀ ਹੋ ਜਾਣੀ ਹੈ। ਉਹ ਬਾਕੀ ਪਾਰਟੀਆਂ ਨਾਲ ਇੱਕ ਵੀ ਉਮੀਦਵਾਰ ਨਹੀਂ ਐਲਾਨਿਆ, ਤੇ ਇਸ ਦੇ ਨਾਲ ਕਿਹੜੀ ਪਾਰਟੀ ਨੂੰ ਕਿੰਨਾ ਫਾਇਦਾ ਤੇ ਕਿੰਨਾ ਸਿਆਸੀ ਨੁਕਸਾਨ ਹੋ ਸਕਦਾ ਹੈ?
ਦੇਖੋ, ਸਭ ਤੋਂ ਵੱਡੀ ਗੱਲ ਹੈ ਸੰਦੀਪ ਕਿ ਭਾਰਤੀ ਚੋਣ ਕਮਿਸ਼ਨ ਨੇ ਜਿਹੜਾ ਪੰਜਾਬ ਨੂੰ ਆਖਰੀ ਗੇੜ ਦੇ ਵਿੱਚ ਰੱਖਿਆ, ਉਹਦੇ 'ਚ ਇਹ ਹੈ ਕਿ ਬੀਜੇਪੀ ਦੀ ਸਰਕਾਰ, ਜਿਹੜੀ ਸੈਂਟਰ ਦੀ ਸਰਕਾਰ, ਕਿਉਂਕਿ ਹੁਣ ਇਲੈਕਸ਼ਨ ਕਮਿਸ਼ਨ ਐਵੇਂ ਲੱਗਦਾ ਜਿਵੇਂ ਬੀਜੇਪੀ ਰਨ ਕਰੇਗੀ, ਕਿਉਂਕਿ ਪੂਰੀ ਪਲਾਨ ਦੇ ਨਾਲ ਜਿਹੜਾ ਟੂਰ ਰੂਟ ਜਾਂ ਜਿਹੜਾ ਇਲੈਕਸ਼ਨ ਪ੍ਰੋਗਰਾਮ ਬਣਾਇਆ ਗਿਆ, ਉਹਦੇ 'ਚ ਇਹ ਕਿ ਹੁਣ ਬੀਜੇਪੀ ਦੇ ਜਿਹੜੇ ਲੀਡਰ ਨੇ, ਟੌਪ ਦੀ ਲੀਡਰਸ਼ਿਪ, ਜਿਹਦੇ ਪ੍ਰਾਈਮ ਮਿਨਿਸਟਰ ਤੱਕ, narendra modi ਸਾਹਿਬ ਤੱਕ, ਉਹ ਪੰਜਾਬ ਦੇ ਜ਼ਰੂਰ, ਕਿਉਂਕਿ ਆਖਰੀ ਗੇੜ ਦਾ ਉਦੋਂ ਸ਼ਾਇਦ ਆਖਰੀ ਗੇੜ ਦੇ ਵਿੱਚ ਚੁਰੰਜਾ ਜਾਂ ਛਪੰਜਾ ਸੀਟਾਂ 'ਤੇ ਵੋਟਾਂ ਪੈਣੀਆਂ ਨੇ। ਉਹਦੇ 'ਚ ਲੱਗਦਾ ਐਵੇਂ ਕਿ ਪ੍ਰਧਾਨ ਮੰਤਰੀ narendra modi ਸਾਹਿਬ ਸਮੇਤ ਜਿਹੜੀ ਸਮੁੱਚੀ ਸੈਂਟਰ ਦੇ ਵਜ਼ੀਰ ਨੇ ਹਨਾ, ਉਹ ਘੱਟੋ ਘੱਟ ਪੰਜਾਬ ਦੇ ਵਿੱਚ ਤਿੰਨ ਚਾਰ ਵੱਡੀਆਂ ਰੈਲੀਆਂ ਹੋ ਸਕਦੀਆਂ ਨੇ। ਔਰ ਇਸ ਵਾਰ ਬੀਜੇਪੀ ਨੂੰ ਪੰਜਾਬ ਤੋਂ ਵੀ ਉਮੀਦਾਂ ਹੈ ਕਿ ਪੰਜਾਬ ਦੇ ਜਿਹੜੇ ਲੋਕ ਨੇ ਉਹ ਬੀਜੇਪੀ ਨੂੰ ਵੋਟਾਂ ਪਾਉਣਗੇ। ਹੋ ਸਕਦਾ ਕਿਸਾਨੀ ਤਬਕਾ ਨਾ ਪਾਵੇ, ਲੇਕਿਨ ਬੀਜੇਪੀ ਨੂੰ ਇਹ ਬਹੁਤ ਸਾਰਾ ਹੋਪ ਆ ਕਿ ਸ਼ਾਇਦ ਪਹਿਲੀ ਦਫਾ ਪੰਜਾਬ ਦਾ ਜਿਹੜਾ ਹਿੰਦੂ ਭਾਈਚਾਰਾ ਜਾਂ ਜਿਹੜਾ ਬੀਜੇਪੀ ਦੇ ਨਾਲ ਅਟੈਚ ਜਾਂ ਬੀਜੇਪੀ ਦੀਆਂ ਨੀਤੀਆਂ ਦੇ ਸਮਰਥਕ ਜਾਂ ਆਰਐਸਐਸ ਦੇ ਨਾਲ ਸਿੱਧੇ ਰੂਪ ਦੇ ਵਿੱਚ ਜੁੜਿਆ ਹੈਗਾ, ਉਸ ਤੋਂ ਬੀਜੇਪੀ ਨੂੰ ਬਹੁਤ ਸਾਰੀ ਆਸ ਹੈ ਕਿ ਸਾਡਾ ਜਿਹੜਾ ਦੋ ਹਜ਼ਾਰ ਉੱਨੀ ਦੇ ਮੁਕਾਬਲੇ ਇਸ ਵਾਰ ਜਿਹੜਾ ਵੋਟ ਪਰਸੈਂਟ ਆ ਉਹ ਬੜਾ ਜ਼ਿਆਦਾ ਵਧੇਗਾ, ਕਿਉਂਕਿ ਚਾਹੇ ਉਹ ਅੰਮ੍ਰਿਤਸਰ ਹੋਵੇ, ਚਾਹੇ ਉਹ ਗੁਰਦਾਸਪੁਰ ਹੋਵੇ, ਚਾਹੇ ਉਹ ਜਲੰਧਰ, ਚਾਹੇ ਹੁਸ਼ਿਆਰਪੁਰ ਹੋਵੇ, ਇਹ ਸਾਰੀਆਂ ਬਹੁਤ ਸਾਰੀਆਂ ਸੀਟਾਂ ਨੇ ਜਿੱਥੇ ਬੀਜੇਪੀ ਨੂੰ ਇਸ ਵਾਰ ਬਹੁਤ ਜ਼ਿਆਦਾ ਹੋਪ ਆ। ਰਹੀ ਗੱਲ, ਸ਼ਾਇਦ ਇਸੇ ਕਰਕੇ ਆਖਰੀ ਗੇੜ ਦੇ ਵਿੱਚ ਰੱਖਿਆ ਗਿਆ। ਔਰ ਦੂਜਾ ਜਿਹੜਾ ਗੱਲ ਹੈ ਕਿ ਆਖਰੀ ਗੇੜ 'ਚ ਰੱਖਣ ਦੇ ਨਾਲ ਪੰਜਾਬ ਕਹਿ ਸਕਦੇ ਕਿ ਕੋਈ ਅੱਸੀ ਤੋਂ ਨੱਬੇ ਦਿਨ ਵਾਸਤੇ ਪੰਜਾਬ ਦਾ ਚੱਕਾ ਜਾਮ ਹੋ ਗਿਆ, ਕਿਉਂਕਿ ਚੋਣ ਜਾਬਤਾ ਤੇ ਪੂਰੇ ਭਾਰਤ 'ਚ ਲਾਗੂ ਹੋ ਗਿਆ, ਲੇਕਿਨ ਆਖਰੀ ਪੰਜਾਬ ਦੇ ਹੋਏਗੇ। ਹੁਣ ਇੱਕ ਪਾਸੇ ਤੇ ਇਹ ਵੀ ਹੈ ਕਿ ਸਰਕਾਰ ਨੇ ਜਿਵੇਂ ਆਪਣੇ ਅੱਠ ਉਮੀਦਵਾਰ ਡਿਕਲੇਅਰ ਕਰ ਦਿੱਤੇ, ਉਹਨਾਂ ਨੂੰ ਬਹੁਤ ਸਾਰਾ ਮੌਕਾ ਚੋਣ ਪ੍ਰਚਾਰ ਦੇ ਵਿੱਚ ਕਰਨ ਨੂੰ ਮਿਲ ਗਿਆ, ਕਿਉਂਕਿ ਨੌ ਹਲਕੇ, ਨੌ ਹਲਕਿਆਂ ਦੇ ਵਿੱਚ ਘੱਟੋ ਘੱਟ ਪੰਜ ਤੋਂ ਪੰਜ ਸੌ ਤੋਂ ਲੈ ਕੇ ਸੱਤ ਅੱਠ ਸੌ ਤੱਕ ਪਿੰਡ ਹੁੰਦੇ, ਬਾਕੀ ਛੋਟੇ ਛੋਟੇ ਟਾਊਨ ਸ਼ਹਿਰ। ਇਹ ਸਕਦਾ ਕਿ ਜਿਹੜੇ ਹੁਣ ਕੰਪੇਨ ਜਿਵੇਂ ਸ਼ੁਰੂ ਕਰਤੀ, ਜਿਵੇਂ ਫਰੀਦਕੋਟ ਤੋਂ ਕਰਮਜੀਤ ਅਨਮੋਲ ਹੋਣਾ ਨੇ ਸ਼ੁਰੂ ਕਰਤੀ, ਸੰਗਰੂਰ ਤੋਂ ਸ਼ੁਰੂ ਕਰ ਦਿੱਤੀ ਆ ਮੀਤ ਹੇਰ ਨੇ, ਅੰਮ੍ਰਿਤਸਰ ਤੋਂ ਸ਼ੁਰੂ ਕਰ ਦਿੱਤੀ ਆ ਅਜਨਾਲਾ ਸਾਹਿਬ ਨੇ। ਹੋ ਸਕਦਾ ਕਿ ਇਹਨਾਂ ਦੀਆਂ ਨੱਬੇ ਦਿਨਾਂ ਤੱਕ ਘੀਸੀਆਂ ਵੀ ਹੋ ਜਾਣ, ਕਿਉਂਕਿ ਬਹੁਤ ਜ਼ਿਆਦਾ, ਕਿਉਂਕਿ ਚੋਣ ਪ੍ਰਚਾਰ ਰੋਜ਼ ਕੋਈ ਨਾ ਕੋਈ ਐਂਗਲ ਬਦਲਿਆ ਕਰਨਾ ਹੈਗਾ, ਰੋਜ਼ ਨਾ ਕੋਈ ਹਵਾ ਬਦਲਿਆ ਕਰਨੀ ਹੈ, ਰੋਜ਼ ਦੇ ਰੋਜ਼ ਸਮੀਕਰਨ ਬਦਲੇ ਨੇ, ਕਿਉਂਕਿ ਹਾਲੇ ਦੂਜੇ ਪਾਰਟੀਆਂ ਦੇ ਚੋਣ ਮੈਦਾਨ ਦੇ ਵਿੱਚ ਚਿਹਰੇ ਨਹੀਂ ਆਏ। ਹੋ ਸਕਦਾ ਕਿ ਥੱਕ ਵੀ ਜਾਣ, ਪਰ ਹੋ ਸਕਦਾ ਇਹਨਾਂ ਨੂੰ ਇੱਕ ਐਡਵਾਂਟੇਜ ਵੀ, ਆਪਣਾ ਐਡਵਾਂਟੇਜ ਵੀ ਹੋਵੇ ਕਿ ਅਸੀਂ ਹੋ ਸਕਦਾ ਕਿ ਨੱਬੇ ਦਿਨਾਂ ਦੇ ਵਿੱਚ ਇੱਕ ਇੱਕ ਪਿੰਡ ਦੇ ਵਿੱਚ ਦੋ ਦੋ ਗੇੜੇ ਲੱਗ ਜਾਣ, ਉਹ ਵੀ ਇੱਕ ਵਜ੍ਹਾ ਹੈਗੀ ਆ। ਪਰ ਦੂਜਾ ਜਿਹੜਾ ਜ਼ਿਆਦਾ ਹੈਗਾ ਕਿ ਸਰਕਾਰ ਦਾ ਜ਼ਿਆਦਾ ਜ਼ੋਰ ਲੱਗੂ ਇਸ ਮਸਲੇ ਦੇ ਵਿੱਚ, ਔਰ ਇੰਨੇ ਦਿਨ ਪ੍ਰਚਾਰ ਕਰਨਾ ਧੂੰਆਂਧਾਰ ਪ੍ਰਚਾਰ ਕਰਨਾਗਾ, ਉਹਦੇ 'ਚ ਜਿਹੜੀ ਐਨਰਜੀ ਆ ਉਹ ਜ਼ਿਆਦਾ ਵੇਸਟ ਹੁੰਦੀ ਆ। ਹੁਣ ਤੇ ਇਹ ਚਾਹੀਦਾ ਜਿਹੜਾ ਪੰਤਾਲੀ ਕੁ ਦਿਨ ਦਾ ਹੁੰਦਾ ਜਿਹੜਾ ਚੋਣ ਪ੍ਰਚਾਰ, ਜਿੱਦਾਂ ਚੋਣ ਜਾਬਤਾ, ਇਸ ਵਾਰ ਪਤਾ ਨਹੀਂ ਕਿਉਂ ਨੱਬੇ ਦਿਨ ਤੱਕ ਭਾਰਤੀ ਚੋਣ ਕਮਿਸ਼ਨ ਖਿੱਚ ਕੇ ਲੈ ਗਿਆ ਔਰ ਪੰਜਾਬ ਨੱਬੇ ਦਿਨਾਂ ਤੱਕ ਵਿਕਾਸ ਸਾਰੇ ਰੁਕ ਗਏ, ਕੰਮ ਰੁਕ ਗਿਆ ਹੈਗੇ। ਤੇ ਨੱਬੇ ਦਿਨ ਵਾਸਤੇ aam aadmi party ਦੇ ਜਿਹੜੇ ਅੱਠ ਕੈਂਡੀਡੇਟ ਡਿਕਲੇਅਰ ਕਰਤੇ, ਉਹਨਾਂ ਦੇ ਵੱਸ ਦੀ ਗੱਲ ਨਹੀਂ ਹੈਗੀ। ਪੰਤਾਲੀ ਦਿਨ ਵੀ ਚੋਣ ਪ੍ਰਚਾਰ ਵਾਸਤੇ ਬਹੁਤ ਜ਼ਿਆਦਾ ਦਿਨ ਹੁੰਦੇ ਨੇ, ਪਰ ਹੁਣ ਇਹਨਾਂ ਨੂੰ ਕਰਨੇ ਪੈਣੇ। ਤੇ ਹੋ ਸਕਦਾ ਇਸ ਦੇ ਨਾਲ, ਕਿਉਂਕਿ ਜਿਹੜੀਆਂ ਉਸ ਬਹੁਤ ਸਿਆਣੀਆਂ ਪਾਰਟੀਆਂ ਨੇ, ਸ਼੍ਰੋਮਣੀ ਅਕਾਲੀ ਦਲ ਜਾਂ ਬੀਜੇਪੀ ਜਾਂ ਕਾਂਗਰਸ ਪਾਰਟੀ, ਉਹ ਉਹਨਾਂ ਨੂੰ ਭਾਵੇਂ ਹੁਣ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਹੋਰ ਮੌਕਾ ਮਿਲ ਜੇ ਹੁਣ, ਕਿਉਂਕਿ ਇਹਨਾਂ ਦੇ ਮੈਦਾਨ ਦੇ ਵਿੱਚ ਆ ਕੇ ਹੁਣ ਬਾਕੀ ਪਾਰਟੀਆਂ ਸ਼ਾਇਦ ਦੁਬਾਰਾ ਸਰਵੇਖਣ ਕਰਵਾ ਲੈਣ, ਸ਼੍ਰੋਮਣੀ akali dal, bjp, ਕਾਂਗਰਸ, ਕੇ ਸੰਗਰੂਰ ਤੋਂ ਜਿਵੇਂ ਮੀਤ ਹੇਰ ਆ ਗਿਆ, ਡਿਕਲੇਅਰ ਹੋ ਗਿਆ, ਅੱਗੇ ਤੋਂ ਹੋ ਸਕਦਾ ਕੋਈ ਹੋਰ ਹੋ ਸਕਦੇ ਨੇ, ਪਰਿਵਾਰ 'ਚ ਹੋ ਸਕਦੇ ਨੇ, ਹੋ ਸਕਦੇ ਕਿ ਹੁਣ ਗੁਰਮੀਤ ਮੀਤ ਹੇਰ ਦੇ ਜੇ ਕਾਂਗਰਸ ਉਹ 'ਚ ਕਿਹੜਾ ਫਿੱਟ ਹੋ ਸਕਦਾ, ਉਹ ਚਾਰ ਪੰਜ ਨਾਮ ਕੱਢ ਕੇ ਦੇ ਦੇਣਗੇ ਕਿ ਉਥੋਂ ਵਿਜੇਂਦਰ ਸਿੰਗਲਾ ਹੋ ਸਕਦਾ ਜਾਂ ਗੋ ਆਪਣਾ ਉਹ ਕੀ ਉਹਦਾ ਨਾਮ ਹੈ ਧੂਰੀ ਵਾਲੇ ਐਮਐਲਏ ਦਲਬੀਰ ਗੋਲਡੀ ਹੋ ਸਕਦਾ ਜਾਂ ਫਿਰ ਸੁਖਪਾਲ ਸਿੰਘ ਖਹਿਰਾ। ਫਿਰ ਉਹ ਸਰਵੇਖਣ ਵੀ ਹੋ ਸਕਦੇ ਨੇ, ਕਿਉਂਕਿ ਟਾਈਮ ਬਹੁਤ ਆ ਗਿਆ ਨਾ। ਇਸੇ ਤਰ੍ਹਾਂ ਅੰਮ੍ਰਿਤਸਰ ਤੋਂ ਕਾਂਗਰਸ ਤੇ ਸਿਟਿੰਗ ਐਮਪੀ ਹੈ ਹੀ ਹੈ ਗੁਰਜੀਤ ਸਿੰਘ ਔਜਲਾ, ਅਕਾਲੀ ਦਲ ਦੇਖੂਗਾ ਕਿ ਜੋਸ਼ੀ ਸਾਹਿਬ ਸਟਰੋਂਗ ਹੋ ਜਾਂ ਬਿਕਰਮ ਸਿੰਘ ਮਜੀਠੀਆ ਨੂੰ ਉਤਾਰਿਆ ਜਾ ਸਕਦਾ। ਫਰੀਦਕੋਟ ਤਾਂ ਵੇਖਿਆ ਜਾ ਸਕਦਾ ਕਿ ਕਰਮਜੀਤ ਅਨਮੋਲ ਹੈ, ਕਿਉਂਕਿ ਇੱਕ ਸੈਲੀਬ੍ਰਿਟੀ ਆ, ਜਿਹੜੇ as a singer, as a comedian, as a artist, ਉਹਦਾ ਮੁਕਾਬਲਾ ਕਾਂਗਰਸ ਜਾਂ ਅਕਾਲੀ ਦਲ ਕੌਣ ਕਰ ਸਕਦਾ। ਇਹ ਉਹਨਾਂ ਨੂੰ ਹੋਰ ਮੌਕਾ ਮਿਲ ਗਿਆ ਇਸ ਮਸਲੇ ਤੇ। ਹਾਲੇ ਗੱਠਜੋੜ ਦੀ ਵੀ ਸੰਭਾਵਨਾ ਕਿ ਸ਼੍ਰੋਮਣੀ ਅਕਾਲੀ ਦਲ ਔਰ ਬੀਜੇਪੀ ਦਾ ਗੱਠਜੋੜ ਵੀ ਹੋ ਸਕਦਾ ਹੈਗਾ, ਕਿਉਂਕਿ ਰੇੜਕਾ ਸੀਟਾਂ ਦਾ ਹੈਗਾ ਕਿ ਤਿੰਨਾਂ ਤੇ ਲੜੋਗੇ ਜਾਂ ਪੰਜਾਂ ਤੇ ਲੜੋਗੇ। ਹੁਣ ਸੁਖਬੀਰ ਬਾਦਲ ਦਾ ਇਹ ਕਿ ਨਾ ਤੁਸੀਂ ਸਾਨੂੰ ਸੈਂਟਰ ਵਾਲਿਆਂ ਨੇ ਪੰਜਾਬ ਕੁਛ ਦਿੱਤਾ, ਬੰਦੀ ਸਿੰਘਾਂ ਦੀ ਰਿਹਾਈ ਲੈ ਕੇ ਤੁਸੀਂ ਮੁੱਕਰ ਗਏ ਹੋ, ਅਸੀਂ ਤੁਹਾਨੂੰ ਪੰਜ ਸੀਟਾਂ ਕਾਹਦੇ ਵਾਸਤੇ ਦੇ ਦਈਏ? ਕਿਉਂਕਿ ਉਹ ਸਿੱਧਾ ਕਰਦੇ ਨੇ ਪੰਜ ਗੁਣਾ ਨੌ ਪੰਤਾਲੀ, ਕਿਉਂਕਿ ਇੱਕ ਪਾਰਲੀਮੈਂਟ ਦੇ ਵਿੱਚ ਨੌ ਵਿਧਾਨ ਸਭਾ ਹਲਕੇ, ਵੀ ਜੇ ਅੱਜ ਅਸੀਂ ਉਹਨਾਂ ਨੂੰ ਪੰਜ ਦੇਤੀਆਂ, ਫਿਰ ਸਤਾਈ ਦੇ ਵਿੱਚੋਂ ਪੰਤਾਲੀ ਵਿਧਾਨ ਸਭਾ ਹਲਕਿਆਂ ਤੇ ਦਾਅਵਾ ਮਜ਼ਬੂਤ ਕਰੇਗੀ ਬੀਜੇਪੀ। ਉਹ ਵੀ ਇੱਕ ਚਰਚਾ। ਲੇਕਿਨ ਇਸ ਮਸਲੇ ਦੇ ਵਿੱਚ ਆਪੋਜੀਸ਼ਨ ਪਾਰਟੀਆਂ ਜਿਹੜੀਆਂ ਪੰਜਾਬ ਦੇ ਵਿੱਚ, ਚਾਹੇ ਸ਼੍ਰੋਮਣੀ ਅਕਾਲੀ ਦਲ, ਚਾਹੇ ਕਾਂਗਰਸ ਪਾਰਟੀ, ਚਾਹੇ ਬੀਜੇਪੀ ਆ, ਉਹਨਾਂ ਨੂੰ ਹੋਰ ਸਰਵੇਖਣ ਜਾਂ ਲੋਕਾਂ ਦਾ ਨਜ਼ਰੀਆ ਪੜ੍ਹਨ ਦਾ ਮੌਕਾ ਮਿਲ ਗਿਆ ਹੈਗਾ। ਔਰ ਸ਼ਾਇਦ ਇਹ ਨਾ ਹੋਵੇ ਕਿ ਜਿਹੜੇ ਇਹਨਾਂ ਦੇ ਅੱਠ ਕੈਂਡੀਡੇਟ ਆ ਇਹ ਓਨਾ ਚਿਰ ਥੱਕ ਹੀ ਜਾਣ, ਕਿਉਂਕਿ ਪੰਤਾਲੀ ਨੱਬੇ ਦਿਨ ਤੇ ਪੰਤਾਲੀ ਦਿਨ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈਗਾ, ਤੇ ਇਸ ਕਰਕੇ ਉਹ ਹੋਰ ਮੌਕਾ ਮਿਲ ਸਕਦਾ ਹੈਗਾ। ਔਰ ਦੂਜਾ, ਜਿਵੇਂ ਇਹਨਾਂ ਦੇ aam aadmi party ਦੇ ਜਿਹੜੇ ਐਮ ਐਲ ਏਜ਼ ਦਾ ਵਿਰੋਧ ਹੋ ਰਿਹਾ, ਲੋਕੀ ਸਵਾਲ ਕਰਦੇ ਨੇ ਤੇ ਇਹ ਐਮ ਐਲ ਏ ਭੱਜਦੇ ਨੇ, ਉਹ ਹੋਰ ਰਗੜਾ ਸਰਕਾਰ ਨੂੰ ਲੱਗ ਸਕਦਾ ਹੈਗਾ, ਕਿਉਂਕਿ ਹੁਣ ਤੁਸੀਂ ਵਿਚਰਨਾ ਲੋਕਾਂ 'ਚ ਵਿੱਚ, ਹੁਣ ਤੁਹਾਡੇ ਕੋਲ ਉਨੀ ਸਿਕਿਉਰਿਟੀ ਹੋਣੀ ਨਹੀਂ। ਹੁਣ ਤੇ ਅੱਗੇ
ਨਾਲ ਕਿਵੇਂ ਚਲੋ ਆਪਾਂ ਇਹ ਗੱਲ ਕਰ ਹੀ ਲਈਏ, ਕਿਉਂਕਿ ਗੋਲਡੀ ਮੁਸਾਫਰ ਵਾਲੀ ਇੱਕ ਉਦਾਹਰਨ ਨਹੀਂ ਹੈ, ਹੋਰ ਵੀ ਬੜੇ ਵਿਧਾਇਕ ਹੈ। ਹੁਣ ਥਾਂ ਥਾਂ ਦੇ ਉੱਤੇ ਜਦੋਂ ਇੱਕ ਥਾਂ ਤੇ ਵਿਰੋਧ ਹੁੰਦਾ, ਕਈ ਬਾਕੀ ਵਿਧਾਇਕਾਂ ਨੂੰ ਸਿੱਖ ਹੀ ਲੈਣਾ ਚਾਹੀਦਾ ਇਸ ਦੇ ਉੱਤੇ ਕਿ ਇਸ ਤਰ੍ਹਾਂ ਨਹੀਂ ਸਰਨਾ ਕਿ ਕੋਈ ਸਵਾਲ ਕਰਨ ਆ ਰਿਹਾ ਤੇ ਉਹਨੂੰ ਅੱਗੋਂ ਮੋੜ ਦਈਏ ਜਾਂ ਕਹੀਏ ਕੋਈ ਨਹੀਂ ਆਪਾਂ ਬਾਅਦ 'ਚ ਗੱਲ ਕਰਦੇ ਹਾਂ, ਬਾਅਦ 'ਚ ਕਿਹਨੇ ਗੱਲ ਕਰਨੀ। ਥਾਂ ਥਾਂ ਦੇ ਉੱਤੇ ਜਿਹੜਾ ਅੱਜ ਰਿਐਕਟ ਆਇਆ ਸਾਹਮਣੇ ਕਿਸਾਨਾਂ ਦਾ, ਖਾਸ ਕਰਕੇ ਕਿਸਾਨ ਜਥੇਬੰਦੀਆਂ ਨਾਲ ਜਿਹੜਾ ਪੰਗਾ ਲੈਂਦਾ ਉਹ ਸੌਂਦਾ ਨਹੀਂ ਚੈਨ ਦੀ ਨੀਂਦ, ਕਿਉਂਕਿ ਬੜਾ ਹੀ ਪ੍ਰਦਰਸ਼ਨ ਹੋ ਜਾਂਦੇ ਆ। ਤਾਂ ਗੋਲਡੀ ਮੁਸਾਫਰ ਜਿਹੜੇ ਵਿਧਾਇਕ ਹੈ ਕਿਤੇ ਨਾ ਕਿਤੇ ਸੋਚ ਰਹੇ ਹੋਣਗੇ ਕਿ ਮੈਨੂੰ ਇਸ ਤਰ੍ਹਾਂ ਕਰਨਾ ਨਹੀਂ ਸੀ ਚਾਹੀਦਾ।
ਇਹ ਬਿਲਕੁਲ ਇਹ ਕਿ ਨਾ ਜਿਹੜਾ ਇਹਨਾਂ ਨੇ ਗਲਤੀ ਕੀਤੀ ਇਸ ਮਸਲੇ ਦੇ ਵਿੱਚ, ਕਿਉਂਕਿ ਤੁਸੀਂ ਕਿਸਾਨ ਤੁਹਾਡੇ ਵੋਟਰ ਨੇ, ਚਾਹੇ ਕਿਸਾਨ ਹੈ, ਚਾਹੇ ਖੇਤ ਮਜ਼ਦੂਰ, ਜਾਂ ਵਪਾਰੀ, ਜਾਂ ਵਿਦਿਆਰਥੀ ਹੈ, ਚਾਹੇ ਔਰਤ ਹੈ, ਤੁਹਾਡੇ ਵੋਟਰ ਨੇ, ਤੇ ਵੋਟਰਾਂ ਨੂੰ ਤੁਸੀਂ ਇੱਦਾਂ ਨਹੀਂ ਬੋਲ ਸਕਦੇ ਜਿਵੇਂ ਉਹਨਾਂ ਨੇ ਬੋਲਿਆ ਹੈਗਾ, ਜਿਵੇਂ ਤੁਸੀਂ ਪੁਲਿਸ ਦਾ ਡਰਾਵਾ ਦਿੰਦੇ ਹੈਗੇ ਨੇ। ਉਹ ਤਾਂ ਉਹਨਾਂ ਗੋਲਡੀ ਉਹ ਤੇ ਫਸ ਹੀ ਗਏ ਹੈਗੇ ਨੇ ਇਸ ਮਸਲੇ ਦੇ ਵਿੱਚ। ਉਹ ਹੁਣ ਦੇਖਦੇ ਕਿਵੇਂ ਇਹ ਕਰਦੇ ਹੈਗੇ ਨੇ ਇਸ ਜਿਹੜੇ ਉੱਥੋਂ ਦੇ ਐਮ ਐਲ ਏ ਹੈਗੇ ਨੇ। ਪਰ ਜਿਹੜਾ ਸਵਾਲ ਇਸ ਮਸਲੇ ਦੇ ਵਿੱਚ ਆ ਗਿਆ ਨਾ ਕਿ ਜਿਹੜੇ ਐਮ ਐਲ ਏ ਨੇ ਪੰਜਾਬ ਦੇ ਕਿਸੇ ਵੀ ਪਾਰਟੀ, ਕਿਉਂਕਿ ਜਦੋਂ ਤੁਸੀਂ ਸੱਤਾ ਦੇ ਵਿੱਚ ਆ ਜਾਂਦੇ ਨਾ, ਤੁਹਾਡਾ ਜਿਹੜਾ ਦਿਮਾਗ ਨਾ ਉਹ ਸਤ ਸੱਤ ਸਤ ਆਸਮਾਨੀ ਚੜ੍ਹ ਜਾਂਦਾ ਹੈਗਾ। ਫਿਰ ਤੁਸੀਂ ਬੰਦੇ ਨੂੰ ਬੰਦਾ ਨਹੀਂ ਸਮਝਦੇ, ਕਿਉਂਕਿ ਤੁਹਾਡੇ ਪਿੱਛੇ ਵੀ ਦਸ ਗਨਮੈਨ, ਸਾਈਡ ਤੇ ਵੀ ਦਸ ਗਨਮੈਨ, ਪਰ ਖੱਬੇ ਵੀ ਤੇ ਸੱਜੇ ਵੀ, ਬੈਕ ਵੀ ਤੇ ਫਰੰਟ ਵੀ। ਫਿਰ ਤੁਸੀਂ ਲੱਗਦੇ ਅਸੀਂ ਤੇ ਰਾਜੇ ਮਹਾਰਾਜੇ ਆ, ਇਹ ਤੇ ਐਵੇਂ ਹੀ ਆ, ਲੱਲੂ ਪੰਜੂ ਜਨਤਾ ਹੈਗੀ, ਇਹਨਾਂ ਦਾ ਕੀ ਕੀ ਕੰਮ ਆ, ਪੰਜ ਸਾਲ ਬਾਅਦ ਵੋਟਾਂ ਪਾਉਣਗੇ, ਫਿਰ ਅਸੀਂ ਇਹਨਾਂ ਦੇ ਜੁੱਤੀਆਂ ਮਾਰਾਂਗੇ ਨਾ, ਉਹ ਹਿਸਾਬ ਆ ਜਾਂਦਾ ਹੈਗਾ। ਹੁਣ ਜਿਹੜੇ ਸਿਆਣੇ ਐਮ ਐਲ ਏ ਨਾ ਸਾਰੀ ਪਾਰਟੀਆਂ ਦੇ, ਉਹ ਤੇ ਵੋਟਰਾਂ ਨੂੰ ਭਗਵਾਨ ਦੇ ਤੌਰ ਤੇ ਦੇਖਦੇ ਹੈਗੇ ਨੇ। ਹੁਣ ਇਹ ਕਈ ਐਮ ਐਲ ਏ ਹੈਗੇ ਨੇ ਜਿਹੜੇ ਕਿ ਕਹਿੰਦੇ ਕਿ ਉਹ ਥਾਣੇਦਾਰੀ ਕਰਨ ਲੱਗ ਪਏ। ਹੁਣ ਬਹੁਤੇ ਜਿਹੜੇ ਐਮ ਐਲ ਏ ਉਹ ਥਾਣੇਦਾਰੀ ਕਰਦੇ ਹੈਗੇ ਨੇ, ਕਿਉਂਕਿ ਇਹਨਾਂ ਐਮ ਐਲ ਏਜ਼ ਨੇ ਕੀ ਕੀਤਾ ਕਿ ਜਦੋਂ ਨਵੇਂ ਨਵੇਂ ਬਣੇ, ਅਜੇ ਇਹਨਾਂ ਨੇ ਸਹੁੰ ਨਹੀਂ ਚੁੱਕੀ, ਕਈਆਂ ਨੇ ਥਾਣਿਆਂ 'ਚ ਛਾਪੇ ਮਾਰਨੇ ਸ਼ੁਰੂ ਕਰ ਦਿੱਤੇ, ਕਈਆਂ ਨੇ ਸਕੂਲਾਂ ਦੇ ਵਿੱਚ ਮਾਰਨੇ ਸ਼ੁਰੂ ਕਰ ਦਿੱਤੇ, ਕਈਆਂ ਨੇ ਕਚਹਿਰੀਆਂ ਦੇ ਵਿੱਚ ਜਾ ਕੇ ਮਾਰਨੇ ਸ਼ੁਰੂ ਕਰਤੇ, ਕੋਈ ਪ੍ਰਿੰਸੀਪਲ ਦੀ ਕੁਰਸੀ ਤੇ ਜਾ ਕੇ ਬਹਿ ਗਿਆ, ਕੋਈ ਤਹਿਸੀਲਦਾਰ ਦੀ ਕੁਰਸੀ ਤੇ ਜਾ ਕੇ ਬੈਠ ਗਿਆ। ਇਹ ਜਿਹੜੇ ਸਾਰੇ ਐਮ ਐਲ ਏਜ਼, ਉਹ ਜਿਹੜਾ ਇਸ਼ੂ ਸਭ ਤੋਂ ਵੱਡਾ ਗਿਆ ਸ਼ਾਇਦ ਇਸੇ ਕਰਕੇ ਹੁਣ ਕਿਸਾਨ ਜਿਹੜੇ ਅੱਜ ਉਹਦੇ ਜਿਹੜੇ ਐਮ ਐਲ ਏ ਸਾਹਿਬ ਨੇ ਉਹਨਾਂ ਦੇ ਖਿਲਾਫ ਕਿਸਾਨਾਂ ਨੇ ਧਰਨਾ ਲਾਤਾ। ਤੁਸੀਂ ਕਿਸਾਨਾਂ ਨੂੰ ਬਲੈਕਮੇਲਰ ਕਹਿ ਦਿਆ, ਤੁਸੀਂ ਕਹਿੰਦੇ ਕਿ ਖਰੂਦ ਪਾਉਂਦੇ ਹੈਗੇ ਨੇ, ਤੇ ਹੁਣ ਵੋਟਾਂ ਵੇਲੇ ਵੀ ਤਾਂ ਤੁਹਾਨੂੰ ਹੱਥ ਜੋੜਨੇ ਪੈਣੇ ਹੈਗੇ ਨੇ। ਤੇ ਇਸ ਕਰਕੇ ਇਹ ਜਿਹੜਾ ਮਸਲਾ ਆ ਗਿਆ ਕਿ ਹੁਣ ਇਹੀ ਆ ਕਿ ਤੁਸੀਂ ਨੱਬੇ ਦਿਨ ਪ੍ਰਚਾਰ ਕਰਨਾ ਹੈਗਾ ਪੰਜਾਬ ਦੇ ਵਿੱਚ, ਤੇ ਜਿਹੜੇ ਕੈਂਡੀਡੇਟ ਆ, ਕੈਂਡੀਡੇਟ ਹੱਥ ਜੋੜਨਗੇ। ਹੁਣ ਜਿਹੜੇ ਜਿਹੜੇ ਗੋਲਡੀ ਮੁਸਾਫਰ ਐਮ ਐਲ ਏ ਨੇ, ਹੁਣ ਜਦੋਂ ਜਦੋਂ ਫਿਰੋਜ਼ਪੁਰ ਦਾ ਕੈਂਡੀਡੇਟ ਆਊਗਾ ਮੈਦਾਨ ਦੇ ਵਿੱਚ, ਉਹਨੂੰ ਵੀ ਨਾਲ ਜਾਣਾ ਪੈਣਾ ਹੈਗਾ। ਹੁਣ ਉਹ ਉਹ ਜਿਹੜਾ ਸਵਾਲ ਆ ਗਿਆ ਉਸ ਮਸਲੇ ਦੇ ਵਿੱਚ ਇਹ ਜਿਹੜਾ ਬਹੁਤ ਵੱਡਾ ਵਿਵਾਦ ਹੋਏਗਾ। ਹੁਣ ਹੋਣਾ ਦੇ ਟਾਈਮ ਇਹ ਘੱਟ ਹੈ। ਹੁਣ aam aadmi party ਨੂੰ ਜਿਹੜੀ ਜ਼ਿਆਦਾ ਐਕਸਰਸਾਈਜ਼ ਨਾ ਉਹ ਕਰਨੀ ਪੈ ਰਹੀ ਹੈਗੀ ਆ, ਤੇ ਦੂਜੀਆਂ ਪਾਰਟੀਆਂ ਵਾਲੇ ਸੋਚਣਗੀਆਂ ਕਿ ਜਿੰਨਾ ਕਿ ਸਰਕਾਰ, ਕਿਉਂਕਿ ਸਰਕਾਰ ਦਾ ਜ਼ਿਆਦਾ ਜਲੂਸ ਨਿਕਲਦਾ ਹੈਗਾ, ਸਰਕਾਰ ਦਾ ਇਸ ਕਰਕੇ ਜਲੂਸ ਨਿਕਲਦਾ, ਕੋਈ ਵੀ ਹੋਵੇ ਲੋਕਾਂ ਨੂੰ ਉਮੀਦਾਂ ਬਹੁਤ ਹੁੰਦੀਆਂ। ਹੁਣ ਸਵਾਲ ਹੈ ਕਿ ਚੌਵੀ ਮਹੀਨੇ ਦੀ ਸਰਕਾਰ ਹੋ ਚੁੱਕੀ ਪੰਜਾਬ ਦੀ, ਚੌਵੀ ਮਹੀਨਿਆਂ ਦੇ ਵਿੱਚ ਪੰਜਾਬ ਦੀ ਜਨਤਾ ਕਿੰਨੀ ਸੰਤੁਸ਼ਟ ਹੋਈ ਆ, ਉਹ ਆਪਾਂ ਕੱਲ੍ਹ ਵੀ ਜ਼ਿਕਰ ਕੀਤਾ ਤੇ ਇਹਨਾਂ ਵੋਟਾਂ ਦੇ ਵਿੱਚ ਪਤਾ ਲੱਗੂਗਾ। ਤੇ ਜੇ ਸੰਤੁਸ਼ਟ ਹੈ ਪੰਜਾਬ ਦੀ ਜਨਤਾ ਤੇ ਫਿਰ ਐਮ ਐਲ ਏ ਨੂੰ ਸਵਾਲਾਂ ਦਾ ਜਵਾਬ ਦੇਣ ਤੋਂ ਭੱਜਣ ਦੀ ਜ਼ਰੂਰਤ ਨਹੀਂ ਹੈਗੀ।
ਇੱਕ ਗੱਲ ਹੋਰ ਧਿਆਨ 'ਚ ਰੱਖਣੀ ਚਾਹੀਦੀ ਹੈ ਸੱਤਾ ਧਿਰ ਦੇ ਖਾਸ ਕਰਕੇ ਵਿਧਾਇਕਾਂ ਨੂੰ ਕਿ ਪਹਿਲਾਂ ਵੀ ਪਿੰਡਾਂ ਦਾ ਰਿਵਾਜ ਰਿਹਾ ਪੰਜਾਬ ਦਿਆਂ ਦਾ ਕਿ ਉਹ ਪਾਰਟੀਆਂ ਦੇ ਨਾਮ ਲਿਖ ਕੇ ਇਸ਼ਤਿਹਾਰ ਲਾ ਦਿੰਦੇ ਆ, ਤਖਤੀਆਂ ਲਾ ਦਿੰਦੇ ਆ ਫਿਰਨੀ ਦੇ ਉੱਤੇ ਕਿ ਇਸ ਪਾਰਟੀ ਦਾ ਵੜਨਾ ਮਨਾ ਹੈ। ਤਾਂ ਇਹ ਨਾ ਹੋਵੇ ਕਿ ਇਹਨਾਂ ਵਿਧਾਇਕਾਂ ਦਾ ਵੜਨਾ ਹੀ ਔਖਾ ਹੋ ਜਾਵੇ ਪਿੰਡਾਂ ਵਿੱਚ, ਕਿਉਂਕਿ ਇਹ ਦੇਖਦੇ ਰਹੇ ਹਾਂ ਆਪਾਂ ਪਿਛਲੀਆਂ ਸਰਕਾਰਾਂ ਵੇਲੇ।
ਬਿਲਕੁਲ, ਇਹ ਸਵਾਲ ਇਹ ਹੈ ਕਿ ਜਿਹੜਾ ਸਿਆਣਾ ਪੋਲੀਟੀਸ਼ੀਅਨ ਹੋਵੇ ਨਾ, ਉਹ ਇਸ ਵਿਵਾਦ ਤੋਂ ਦੂਰ ਰਹਿੰਦਾ। ਮੈਂ ਉਹ ਮੈਂ ਲੱਭ ਰਿਹਾ ਸੀ, ਇੱਕ ਨਾ ਪਾਕਿਸਤਾਨ ਦੇ ਸ਼ਾਇਰ ਨੇ, ਉਹ ਕੀ ਲਿਖਦੇ ਹੈਗੇ ਨੇ ਸਿਆਸਤ ਦੇ ਵਿੱਚ, ਆਪਾਂ ਕਿਸੇ ਪਾਰਟੀਕੂਲਰ ਪਾਰਟੀ ਨੂੰ ਲੈ ਕੇ ਉਹ ਉਹਨਾਂ ਦੀ ਜਿਹੜੀ ਲਿਖਤ ਆ, ਸ਼ੇਅਰ ਆ, ਉਹ ਨਹੀਂ ਪੜ੍ਹ ਰਹੇ ਹੈਗੇ। ਦੇਸ਼ ਦੀ ਸਿਆਸਤ ਨੂੰ ਲੈ ਕੇ ਉਹ ਉਹ ਲਿਖ ਲਿਖਦੇ ਹੈ ਤੇ ਉਹ ਪਾਕਿਸਤਾਨੀ ਹੈ, ਲੇਕਿਨ ਇੱਕ ਪੰਜਾਬ ਦੇ ਆਨਲਾਈਨ ਪੇਪਰ ਸ਼ਬਦ ਹੈਗਾ ਸ਼ਬਦ ਕਾਫਲਾ, ਤੇ ਉਹ ਅਰਸ਼ਦ ਸਾਹਿਬ ਨੇ, ਇਰਸ਼ਾਦ ਸਾਹਿਬ ਨੇ, ਉਹ ਕੀ ਕਹਿੰਦੇ ਨੇ, ਜਿੱਥੇ ਬੰਦੇ ਹੌਲੇ ਹੁੰਦੇ ਉੱਥੇ ਨਿੱਤ ਹੀ ਰੌਲੇ ਪੈਂਦੇ, ਉਹ ਢਾਰਾ ਨਹੀਂ ਡਿੱਗਦਾ ਜਿਸ ਦੇ ਹੇਠਾਂ ਪੱਕੇ ਕੌਲੇ ਹੁੰਦੇ, ਉੱਥੇ ਸਭ ਚੁਕੰਨੇ ਰਹੀਏ ਜਿੱਥੇ ਖੁੱਡਾਂ ਖੌਲੇ ਹੁੰਦੇ, ਉੱਥੇ ਵੈਰੀ ਜੋਕਾਂ ਵੀ ਨੇ ਜਿੱਥੇ ਸੱਜਣੋਂ ਡੋਲੇ ਹੁੰਦੇ, ਪੈਂਦੀ ਠੰਡ ਇਰਸ਼ਾਦ ਅਗਰ ਜੇ ਸਾਡੇ ਬੋਲ ਤੂੰ ਗੋਲੇ ਨਾ ਹੁੰਦੇ। ਹੁਣ ਸਵਾਲ ਹੈ ਕਿ ਜਿੱਥੇ ਬੰਦੇ ਹੌਲੇ ਹੋਣਗੇ ਨਾ, ਉੱਥੇ ਤੋਂ ਕਹਿੰਦੇ ਕਿ ਰੌਲੇ ਪੈਣੇ ਪੈਣੇ ਨੇ, ਤੇ ਜਿੱਥੇ ਬੰਦੇ ਸਿਆਣੇ ਹੋਣ, ਸਮਝਦਾਰ ਹੋਣ, ਸੰਜੀਦਗੀ ਹੋਵੇ ਉਹਨਾਂ ਦੇ, ਗੰਭੀਰ ਹੋਣ, ਗੰਭੀਰਤਾ ਦੇ ਨਾਲ ਮਸਲੇ ਨਜਿੱਠਣੇ ਆਉਂਦੇ ਹੋਣ, ਉੱਥੇ ਰੌਲੇ ਨਹੀਂ ਪੈਂਦੇ। ਹੁਣ ਜਿਹੜੇ ਨਿੱਤ ਪੰਜਾਬ ਤੋਂ ਲੈ ਕੇ ਜਾਂ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ, ਜਦੋਂ ਸਿਆਸੀ ਲੀਡਰ, ਜਦੋਂ ਕਈਆਂ ਦੇ ਉੱਪਰ ਸ਼ਾਹੀ ਸੁੱਟੀ ਜਾਂਦੀ ਹੈ, ਕਈਆਂ ਦੇ ਬੂਟ ਮਾਰੇ ਜਾਂਦੇ ਨੇ, ਕਈ ਸਵਾਲ ਕਹਿੰਦੇ ਸੀ ਪਹਿਲਾਂ ਪੁੱਛੋ ਤੇ ਹੁਣ ਸਵਾਲ ਜਵਾਬ ਦੇਣ ਤੋਂ ਭੱਜਦੇ ਨੇ, ਸਵਾਲ ਉੱਥੇ ਹੀ ਆ ਜਾਂਦਾ। ਜਿੱਥੇ ਸਿਆਣਪ ਹੋਵੇ, ਲਿਆਕਤ ਹੋਵੇ, ਸਮਝਦਾਰੀ ਹੋਵੇ, ਉੱਥੇ ਰੌਲੇ ਨਹੀਂ ਪੈਂਦੇ ਹੈਗੇ। ਤੇ ਇਸੇ ਕਰਕੇ ਇਰਸ਼ਾਦ ਸਾਹਿਬ ਨੇ ਲਿਖਿਆ ਹੈਗਾ, ਔਰ ਮੈਂ ਜਦੋਂ ਤੁਸੀਂ ਬੋਲੇ ਮੈਂ ਲੱਭ ਰਿਹਾ ਸੀ, ਮੈਨੂੰ ਸਵੇਰੇ ਸਕਰੋਲ ਕਰਦੇ ਕਿ ਮੈਂ ਕਿਹਾ ਇਹ ਤੇ ਅੱਜ ਦੀ ਦੇਸ਼ ਦੀ ਸਿਆਸਤ ਤੇ ਢੁੱਕਦਾ ਹੈਗਾ ਇਹ, ਜਿਹੜੀ ਵੀ ਉਹਨਾਂ ਨੇ ਆਪਣੀ ਨਜ਼ਮ, ਗਜ਼ਲ ਦਾ ਸ਼ੇਰ ਲਿਖਿਆ ਹੈਗਾ। ਤੇ ਇਸ ਕਰਕੇ ਜਿਹੜੇ ਦੇਸ਼ ਦੇ ਲੀਡਰਸ਼ਿਪ ਆ ਜਿਹੜੀ ਆ, ਜਿਹੜੀ ਵੀ ਜਿਹਨੂੰ ਵੀ ਐਮ ਐਲ ਏ ਤੇ ਐਮ ਪੀ ਬਣਨ ਦਾ ਮੌਕਾ ਮਿਲਦਾ, ਤੇ ਘੱਟੋ ਘੱਟ ਉਹਨਾਂ ਨੂੰ ਇਹ ਸਿਆਣਪ ਵਰਤਣੀ ਚਾਹੀਦੀ ਹੈ ਕਿ ਵੋਟਾਂ ਵੋਟਰਾਂ ਨੂੰ ਤੁਸੀਂ ਇਹ ਨਾ ਸਮਝੋ ਕਿ ਕੋਈ ਗੱਲ ਨਹੀਂ ਇੱਕ ਦਿਨ ਨਾ ਵੋਟ ਪਾ ਲਈ ਤੇ ਫਿਰ ਤੁਹਾਨੂੰ ਚੇਤੇ ਨਹੀਂ ਆਉਣਾ। ਹੁਣ ਤੁਹਾਡੀ ਸਾਰਿਆਂ ਦੀ ਨਾਨੀ ਚੇਤੇ ਆਣੀ ਹੈਗੀ ਆ। ਲੋਕਾਂ ਨੇ ਉਹਨੂੰ ਬਟਨ ਦੱਬਣੇ ਨਾ, ਲੋਕਾਂ ਨੇ ਈ ਵੀ ਐਮ ਮਸ਼ੀਨਾਂ ਦੱਬਣੀਆਂ ਨਾ, ਤੁਸੀਂ ਤੇ ਆ ਕੇ ਨਹੀਂ ਨਾ ਦੱਬਣੀਆਂ ਹੈਗੀਆਂ। ਤੇ ਜਦੋਂ ਤੁਹਾਡੇ ਹਲਕਿਆਂ ਦੇ ਵਿੱਚ ਜਿਹੜੇ ਅੱਜ ਤੁਸੀਂ ਕਹਿੰਦੇ ਨਾ ਪੁਲਿਸ ਵਾਲਿਆਂ ਨੂੰ ਕਿ ਬਾਹਰ ਕੱਢੋ, ਹੁਣ ਉਹ ਡੱਬਿਆਂ ਦੇ ਵਿੱਚੋਂ ਤੁਹਾਡੇ ਕੁਝ ਨਹੀਂ ਨਿਕਲਣਾ ਹੈਗਾ ਨਾ। ਤੇ ਜਿਹੜੇ ਸਿਆਣੇ ਐਮ ਐਲ ਏ ਨੇ ਉਹ ਲਾਜ਼ਮੀ ਤੌਰ ਤੇ ਉਹਨਾਂ ਦੇ ਹਲਕਿਆਂ ਚੋਂ ਲੀਡ ਮਿਲੂਗੀ, ਤੇ ਜਿਨ੍ਹਾਂ ਨੇ ਦਿਖਾਈ ਬੁਰਸ਼ਾਗਰਦੀ ਦਿਖਾਈ ਆ, ਜਿਹੜੇ ਧਮਕੀਆਂ ਦੇਣ ਤੋਂ ਪਰਵਾਹ ਨਹੀਂ ਕਰਦੇ ਹੈਗੇ, ਉਹਨਾਂ ਦੀਆਂ ਤੇ ਫਿਰ ਮਸ਼ੀਨਾਂ ਖਾਲੀ ਨਿਕਲਣੀਆਂ ਨਾ। ਉਹ ਪਤਾ ਲੱਗ ਜੂ ਚਾਰ ਜੂਨ ਨੂੰ ਜਦੋਂ ਪਟਾਕੇ ਪਏ। ਇੱਕ ਤਾਂ ਨਿਆਣਿਆਂ ਦਾ ਰਿਜ਼ਲਟ ਆਉਂਦਾ ਨਾ ਇਕੱਤੀ ਮਾਰਚ ਨੂੰ ਹੁਣ ਇਹਨਾਂ ਦਾ ਰਿਜ਼ਲਟ ਆਣਾ ਵਾ ਚਾਰ ਜੂਨ ਨੂੰ।
ਜੀ, ਚਾਰ
ਔਰ ਸਭ ਤੋਂ ਵੱਡੀ ਗੱਲ ਹੈ ਕਿ ਚਾਰ ਜੂਨ ਨੂੰ ਜਦੋਂ ਰਿਜ਼ਲਟ ਆਊਗਾ, ਉਹਨਾਂ ਦਿਨਾਂ 'ਚ ਸਾਡੇ ਇੱਕ ਤੇ ਉਹ ਉਹਨਾਂ ਦਿਨਾਂ ਦੇ ਵਿੱਚ ਕਿਉਂਕਿ ਬਹੁਤ ਸਾਡੇ ਤੇ ਵੱਡਾ ਇੱਕ ਭਾਰਤੀ ਲੋਕਤੰਤਰ ਤੇ ਜਾਂ ਦੇਸ਼ ਦੀ ਸਰਕਾਰ ਤੇ ਬਹੁਤ ਵੱਡਾ ਕਲੰਕ ਆ, ਕਿਉਂਕਿ ਅਸੀਂ ਉਹਨਾਂ ਦਿਨਾਂ ਦੇ ਵਿੱਚ ਮਨਾਉਂਦੇ ਹੈਗੇ, ਕਿਉਂਕਿ ਦਰਬਾਰ ਸਾਹਿਬ ਤੇ ਅਟੈਕ ਹੋਇਆ, ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ, ਉਹਨਾਂ ਦਿਨਾਂ ਦੇ ਵਿੱਚ ਇਹ ਦਿਨ ਰੱਖੇ ਗਏ ਨੇ। ਉਹ ਪਤਾ ਨਹੀਂ ਕਿਉਂ ਰੱਖੇ ਗਏ, ਸ਼ਾਇਦ ਇਲੈਕਸ਼ਨ ਕਮਿਸ਼ਨ ਨੂੰ ਨਾ ਪਤਾ ਹੋਵੇ ਜਾਂ ਉਸ ਦਾ ਪਤਾ ਹੋਵੇ ਕਿ ਉਹਨਾਂ ਨੇ ਰੱਖੇ ਗਏ ਨੇ। ਪਰ ਉਹਨਾਂ ਦਿਨਾਂ ਦੇ ਵਿੱਚ ਇਹ ਜਿਹੜਾ ਸਵਾਲ ਆਉਂਦਾ ਕਿ ਵੋਟਾਂ ਵਾਲੇ ਰੱਖੀਆਂ ਗਈਆਂ ਹੈਗੀਆਂ ਨੇ, ਲੋਕ ਤੇ ਇਸ, ਕਿਉਂਕਿ ਲੋਕਤੰਤਰ ਦਾ ਇੱਕ ਬਹੁਤ ਵੱਡਾ ਮੇਲਾ ਹੈ, ਉਹਦੇ 'ਚ ਹਰ ਇੱਕ ਨੂੰ ਪਾਰਟੀਸਪੇਟ ਕਰਨਾ ਚਾਹੀਦਾ, ਜਿਹਦੀ ਵੀ ਵੋਟ ਬਣੀ ਆ ਉਹਨੂੰ ਪਾਰਟੀਸਪੇਟ ਕਰਨਾ ਚਾਹੀਦਾ। ਸਵਾ ਤਿੰਨ ਕਰੋੜ ਦੀ ਆਬਾਦੀ ਆ ਔਰ ਪੰਜਾਬ ਦੇ ਵਿੱਚ ਸਿਰਫ ਦੋ ਕਰੋੜ ਵੋਟਰ ਹੈਗੇ, ਵੀ ਇੱਕ ਆਪਣੇ ਆਪ 'ਚ ਬਹੁਤ ਵੱਡਾ ਸਵਾਲ ਕਿ ਵੋਟਾਂ ਘੱਟ ਬਣੀਆਂ ਹੈਗੀਆਂ ਨੇ। ਪਰ ਕੁੱਲ ਮਿਲਾ ਕੇ ਇਹਨਾਂ ਸਾਰਿਆਂ ਦਾ ਹੁਣ ਚਾਰ ਤਰੀਕ ਨੂੰ ਜਿਹੜਾ ਰਿਜ਼ਲਟ ਆਉਣਾ ਨਾ, ਉਹ ਪਤਾ ਲੱਗ ਜੂਗਾ ਕਿ ਕਿਹੜੇ ਐਮ ਐਲ ਏ ਨੇ ਜਿਹੜੇ, ਕਿਉਂਕਿ ਸਰਕਾਰ ਦਾ ਇਮਤਿਹਾਨ ਹੋਣਾ ਨਾ, ਸਰਕਾਰ ਦੇ ਕਿਹੜੇ ਐਮ ਐਲ ਏ ਨੇ ਕਿੰਨਾ ਵਧੀਆ ਆਪਣੇ ਹਲਕੇ 'ਚ ਕੰਮ ਕੀਤਾ। ਕਿਉਂਕਿ ਹੁਣ ਤੁਸੀਂ ਵੋਟਰਾਂ ਨੂੰ ਇਹਨਾਂ ਵੋਟਾਂ ਦੇ ਵਿੱਚ ਡਰਾ ਧਮਕਾ ਨਹੀਂ ਸਕਦੇ, ਲਾਲਚ ਦੇ ਸਕਦੇ ਹੋ ਪਰ ਡਰਾ ਧਮਕਾ ਨਹੀਂ ਸਕਦੇ, ਕਿਉਂਕਿ ਜਿਹੜਾ ਚੋਣ ਕਮਿਸ਼ਨ ਆ, ਹੁਣ ਚੋਣ ਕਮਿਸ਼ਨ ਹੀ ਸਰਕਾਰ ਆ। ਚੋਣ ਕਮਿਸ਼ਨ ਨੇ ਲੋੜ ਪੈਣ ਤੇ ਉਹ ਕਿਸ ਕੋਈ ਵੀ ਐਸਐਸਪੀ ਬਦਲ ਸਕਦੇ ਆ, ਉਹ ਡੀਸੀ ਸਸਪੈਂਡ ਕਰ ਸਕਦੇ ਨੇ, ਉਹ ਐਸਐਸਪੀ ਸਸਪੈਂਡ ਕਰਦੇ ਨੇ। ਤੇ ਜੇ ਉਹਨਾਂ ਨੂੰ ਲੱਗਾ ਕਿ ਪੰਜਾਬ ਪੁਲਿਸ ਸਹੀ ਕੰਮ ਨਹੀਂ ਕਰ ਰਹੀ, ਤੇ ਜੇ ਕਿਸੇ ਨੇ ਡੀਜੀਪੀ ਸਾਹਿਬ ਦੀ ਵੀ ਸ਼ਿਕਾਇਤ ਕਰ ਦਿੱਤੀ ਹੈਗੀ, ਤੇ ਮੈਨੂੰ ਲੱਗਦਾ ਗੌਰਵ ਜਾਦਵ ਸਾਹਿਬ ਦੀ ਵੀ ਛੁੱਟੀ ਹੋ ਸਕਦੀ, ਕਿਉਂਕਿ ਡੀਜੀਪੀ ਗੌਰਵ ਜਾਦਵ ਸਮੇਤ ਦੇਸ਼ ਦੇ ਵਿੱਚ ਦੋ ਤਿੰਨ ਸੂਬਿਆਂ ਦੇ ਵਿੱਚ ਕਾਰਜਕਾਰੀ ਡੀਜੀਪੀ ਲਗਾਏ ਗਏ ਨੇ। ਤੇ ਜੇ ਕਿਸੇ ਨੇ ਸ਼ਿਕਾਇਤ ਕਰਤੀ, ਇੱਕ ਚੋਣ ਕਮਿਸ਼ਨ ਦੀ ਖੂਬਸੂਰਤੀ ਵੀ ਆ ਸੰਦੀਪ, ਉਹ ਸੋ ਮੋਟੂ ਨੂੰ ਲੈਂਦਾ ਹੈਗਾ, ਉਹ ਕੋਈ ਸ਼ਿਕਾਇਤ ਕਰਦੇ, ਸ਼ਿਕਾਇਤ ਵੀ ਕੋਈ ਪੋਲੀਟੀਕਲ ਪਾਰਟੀ ਵਾਲਾ ਕਰਦੇ, ਮੰਨ ਲਓ ਜਿੱਦਾਂ ਹੁਣ ਪੰਜਾਬ ਦੇ ਵਿੱਚ ਜਾਂ ਯੂਪੀ ਦੇ ਵਿੱਚ, ਜੇ ਪੰਜਾਬ ਦੇ ਵਿੱਚ ਸ਼੍ਰੋਮਣੀ akali dal ਜਾਂ ਬੀਜੇਪੀ ਜਾਂ ਕਾਂਗਰਸ ਜਾਂ ਸਿਮਰਨਜੀਤ ਸਿੰਘ ਮਾਨ ਦਾ ਧੜਾ ਜਾਂ ਬਹੁਜਨ ਸਮਾਜ ਪਾਰਟੀ, ਸੀਪੀਆਈ, ਸੀਪੀਐਮ, ਕਿਸੇ ਨੇ ਵੀ ਸ਼ਿਕਾਇਤ ਕਰ ਦਿੱਤੀ ਹੈਗੀ ਕਿ ਪੰਜਾਬ ਦੇ ਵਿੱਚ ਡੀਜੀਪੀ ਇਸ ਟਾਈਮ ਕਾਰਜਕਾਰੀ ਹੈ, ਤੇ ਫਿਰ ਇਲੈਕਸ਼ਨ ਕਮਿਸ਼ਨ ਗੌਰਵ ਜਾਦਵ ਸਾਹਿਬ ਦੀ ਛੁੱਟੀ ਕਰ ਸਕਦੇ ਨੇ ਕਿ ਕੋਈ ਆਰਜੀ ਤੌਰ ਤੇ ਜਿਹੜਾ ਡੀਜੀਪੀ ਉਹ ਇਲੈਕਸ਼ਨ ਨਹੀਂ ਕਰਵਾ ਸਕਦਾ। ਹੋ ਸਕਦਾ ਕਿ ਫਿਰ ਵੀ ਕੇ ਭਾਵਰਾ ਸਾਹਿਬ ਆ ਜਾਣ ਡੀਜੀਪੀ, ਕਿਉਂਕਿ ਰੈਗੂਲਰ ਡੀਜੀਪੀ ਇਸ ਟਾਈਮ ਉਹ ਨੇ, ਤੇ ਉਹਨਾਂ ਦੀ ਵੀ ਹਾਲੇ ਦੋ ਮਹੀਨੇ ਦੀ ਰਿਟਾਇਰਮੈਂਟ ਪਈ ਆ, ਕਿ ਉਹ ਉਹ ਹੋ ਸਕਦਾ ਹੈਗਾ। ਔਰ ਇਹ ਵੀ ਹੋ ਸਕਦਾ ਜੇ ਕਿਸੇ ਨੇ ਨਾ ਸ਼ਿਕਾਇਤ ਕੀਤੀ ਤੇ ਫਿਰ ਸ਼ਾਇਦ ਗੌਰਵ ਜਾਦਵ ਸਾਹਿਬ ਵੀ ਡੀਜੀਪੀ ਬਣੇ ਰਹਿਣ। ਤੇ ਹਾਲਾਂਕਿ ਇਹਨਾਂ ਦੇ ਗੌਰਵ ਜਾਦਵ ਸਾਹਿਬ ਕਿਉਂਕਿ ਬਹੁਤ ਸਿਆਣੇ ਨੇ, ਲਿਆਕਤ ਵਾਲੇ ਨੇ, ਕਾਬਲ ਨੇ, ਮਿਹਨਤੀ ਨੇ, ਇਮਾਨਦਾਰ ਬੰਦੇ ਨੇ, ਹੋ ਸਕਦਾ ਕੋਈ ਇਹਨਾਂ, ਕਿਉਂਕਿ ਇਹਨਾਂ ਦੇ ਪੋਲੀਟੀਕਲ ਪਾਰਟੀਆਂ ਦੇ ਨਾਲ ਹੀ ਬੜੇ ਰਿਲੇਸ਼ਨ, ਕੋਈ ਪੋਲੀਟੀਕਲ ਪਾਰਟੀ ਨਾ ਸ਼ਿਕਾਇਤ ਕਰੇ, ਪਰ ਵੀ ਕੇ ਭਾਵਰਾ ਸਾਹਿਬ ਵੀ ਸ਼ਿਕਾਇਤ ਕਰ ਸਕਦੇ ਨੇ, ਕਿਉਂਕਿ ਉਹਨਾਂ ਨੇ ਕੇਸ ਕੀਤਾ, ਉਹ ਹਾਈ ਕੋਰਟ ਦੇ ਵਿੱਚ ਗਏ, ਕੋਈ ਉਹ ਕੈਟ ਦੇ ਵਿੱਚ ਗਏ ਨੇ, ਫਿਰ ਗੌਰਵ ਜਾਦਵ ਸਾਹਿਬ ਦੀ ਛੁੱਟੀ ਹੋ। ਸਿਮਿਲਰਲੀ ਯੂਪੀ ਦੇ ਵਿੱਚ ਵੀ ਇਸ ਟਾਈਮ ਜਿਹੜੇ ਉੱਥੇ ਡੀਜੀਪੀ ਨੇ, ਕੋਈ ਉੱਥੇ ਬੀਜੇਪੀ ਦੀ ਸਰਕਾਰ, ਉੱਥੇ ਜਿਹੜੇ ਡੀਜੀਪੀ ਉਹ ਵੀ ਕਾਰਜਕਾਰੀ ਆ। ਹੋ ਸਕਦਾ ਉੱਥੋਂ ਦੀ ਸਮਾਜਵਾਦੀ ਪਾਰਟੀ, ਹੋ ਸਕਦਾ ਉੱਥੋਂ ਦੀ ਬਹੁਜਨ ਸਮਾਜ ਪਾਰਟੀ, ਹੋ ਸਕਦਾ ਉੱਥੋਂ ਦੀ ਕਾਂਗਰਸ ਪਾਰਟੀ ਸ਼ਿਕਾਇਤ ਕਰਦੇ, ਤੇ ਫਿਰ ਭਾਰਤੀ ਚੋਣ ਕਮਿਸ਼ਨ ਨੂੰ ਜਿਹੜੇ ਆਰਜੀ ਤੌਰ ਤੇ ਆਫੀਸਰ ਲਗਾਏ ਜਾਂਦੇ ਉਹ ਬਦਲਣੇ ਪੈਣੇ। ਤੇ ਹੋ ਸਕਦਾ ਜੇ ਕਿਸੇ ਨੇ ਪੰਜਾਬ ਦੇ ਵਿੱਚ ਸ਼ਿਕਾਇਤ ਕਰ ਦਿੱਤੀ, ਚਾਹੇ ਕੋਈ ਵੀ ਪੋਲੀਟੀਕਲ ਪਾਰਟੀ ਹੈ ਜਾਂ ਕੋਈ ਪੋਲੀਟੀਕਲ ਪਾਰਟੀ ਦਾ ਲੀਡਰ ਹੈ, ਜਾਂ ਈਵਨ ਕਿ ਇੱਥੋਂ ਤੱਕ ਕਿ ਜੇ ਵੀ ਕੇ ਭਾਵਰਾ ਸਾਹਿਬ ਵੀ ਕਰ ਦਿੰਦੇ ਹੈਗੇ ਨੇ, ਤੇ ਮੈਨੂੰ ਲੱਗਦਾ ਕਿ ਇਸ ਮਸਲੇ ਦੇ ਵਿੱਚ ਸ਼ਿਕਾਇਤ ਹੋਗੀ ਤੇ ਬਦਲੇ ਜਾ ਸਕਦੇ, ਕਿਉਂਕਿ ਇੱਕ ਆਰਜੀ ਡੀਜੀਪੀ ਤੇ ਨਿਰਪੱਖ ਤੌਰ ਤੇ ਜਿਹੜੀਆਂ ਚੋਣਾਂ ਹੋ ਜਾਣ ਚੰਗੀ ਗੱਲ ਹੈ, ਨਹੀਂ ਤੇ ਇਹ ਸਵਾਲ ਖਦਸ਼ੇ ਬਣੇ ਰਹਿੰਦੇ ਹੈਗੇ ਨੇ। ਤੇ ਇਸ ਕਰਕੇ ਇਲੈਕਸ਼ਨ ਕਮਿਸ਼ਨ ਹੀ ਹੁਣ ਸਰਕਾਰ ਆ, ਤੇ ਇਸ ਕਰਕੇ ਇਹ ਜਿਹੜਾ ਨੱਬੇ ਦਿਨ ਬੜਾ ਇਮਤਿਹਾਨ ਦਾ ਜਿਹੜਾ ਹੈ ਟੈਸਟ ਆ, ਟੈਸਟ ਜਿਹੜਾ ਜ਼ਿਆਦਾ ਸਰਕਾਰ ਦਾ, ਕਿਉਂਕਿ ਸਰਕਾਰ ਕੋਲ ਬਾਨਵੇਂ ਐਮ ਐਲ ਏ ਔਰ ਉਹਨਾਂ ਨੇ ਚੌਵੀਆਂ ਮਹੀਨਿਆਂ ਦੇ ਵਿੱਚ ਪੰਜਾਬ 'ਚ ਕਿੰਨਾ ਕੰਮ ਕੀਤਾ, ਹੁਣ ਅਸਲੀ ਪਤਾ ਲੱਗਣਾ ਹੈਗਾ।
ਆ ਤੀਜਾ ਮਸਲਾ ਜਿਹੜਾ ਈਵੀਐਮ ਦਾ ਹੈ। ਰਾਜੀਵ ਕੁਮਾਰ ਜਿਹੜੇ ਮੁੱਖ ਚੋਣ ਕਮਿਸ਼ਨਰ ਨੇ ਭਾਰਤ ਦੇ, ਜਦੋਂ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਲੰਮੀ ਚੌੜੀ ਜਿਵੇਂ ਕਿ ਹੁੰਦਾ ਇੱਕ, ਉਹ ਜਦੋਂ ਈਵੀਐਮ ਵਾਲਾ ਸਵਾਲ ਆਇਆ, ਪੱਤਰਕਾਰਾਂ ਨੇ ਪੁੱਛਿਆ, ਕਹਿੰਦੇ ਮੈਨੂੰ ਪਤਾ ਸੀ ਤੁਸੀਂ ਪੁੱਛੋਗੇ ਤੇ ਮੈਂ ਰਾਤ ਨੂੰ ਤਿਆਰੀ ਕੀਤੀ ਤੇ ਸ਼ਾਇਰੀ ਵੀ ਲਿਖੀ ਹੈ। ਪਹਿਲਾਂ ਮੈਂ ਉਹ ਸਾਂਝੀ ਕਰ ਦਿੰਦਾ ਆਪਣੇ ਦਰਸ਼ਕਾਂ ਨਾਲ ਵੀ ਜਿਹੜੇ ਨਹੀਂ ਸੁਣੀ, ਉਸ ਤੋਂ ਬਾਅਦ ਚਰਚਾ ਕਰਦੇ ਹਾਂ ਕਿ ਈਵੀਐਮ ਨੂੰ ਲੈ ਕੇ ਜਿਹੜੇ ਸਵਾਲ ਉੱਠਦੇ ਉਹਦਾ ਜਵਾਬ ਉਹਨਾਂ ਨੇ ਕੀ ਦਿੱਤਾ।
ਜੀ ਜੀ
तो मुझे भी ईवीएम पे फिर मैं रात सोच रहा था ये प्रश्न तो आएगा जरूर, तो फिर रात को मैंने कुछ लिखा अपने हाथ से, वो फिर आपको सुनाता हूं। अधूरी हसरतों का इल्जाम, अधूरी हसरतों का इल्जाम हर बार हम पर लगाना ठीक नहीं। ये ईवीएम कह रही है, मैं नहीं कह रहा हूं। अधूरी हसरतों का इल्जाम हर बार हम पे लगाना ठीक नहीं, वफा खुद से नहीं होती, खता ईवीएम की कहते हो। और और बाद में गोया जब परिणाम आता है तो उस पर कायम भी नहीं रहते, आप ही के पक्ष में रिजल्ट आ जाता है। ये क्या बात है भाई, कितने दिन? E V Ms are hundred percent safe, hundred percent sure. We know now in last two years again we have done.
ਤਾਂ ਤੁਸੀਂ ਇਹ ਵੀ ਸੁਣ ਲਿਆ, ਸਾਰਿਆਂ ਨੇ ਸੁਣ ਲਿਆ। ਉਹ ਕਹਿੰਦੇ ਵੀ ਖਤਾ ਤੁਹਾਡੇ ਤੋਂ ਨਹੀਂ ਹੁੰਦੀ ਤੇ ਐਵੇਂ ਦੀਆਂ ਗੱਲਾਂ ਕਰਦੇ ਹੋ, ਸਿੱਧਾ ਤੌਰ ਤੇ ਵਿਰੋਧੀਆਂ ਨੂੰ ਇੱਕ ਤਰ੍ਹਾਂ ਦੀ ਸੰਬੋਧਨ ਹੋ ਕੇ ਉਹਨਾਂ ਨੇ ਆਖਿਆ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਦੇਖੋ, ਇਹ ਸਿਰਫ ਆਪੋਜੀਸ਼ਨ ਪਾਰਟੀ, ਦੇਸ਼ ਦੇ ਵਿੱਚ ਬਹੁਤ ਸਾਰੀ ਜਨਤਾ ਜਿਹੜੀ ਸੁਪਰੀਮ ਕੋਰਟ ਤੱਕ ਵੀ ਗਈ ਹੈ ਔਰ ਸੁਪਰੀਮ ਕੋਰਟ ਜਿਹੜਾ ਇਸ ਕੇਸ ਤੇ ਡੀਲ ਕਰ ਰਿਹਾ ਸੀ ਉਹਦੇ ਦੋ ਜੱਜ ਬਦਲ ਦਿੱਤੇ ਗਏ ਨੇ। ਅਗਰ ਖਦਸ਼ਾ ਨਹੀਂ ਹੈ ਤੇ ਫਿਰ ਸਰਕਾਰ ਨੂੰ ਬੈਲਟ ਤੇ ਕਰਵਾ ਦੇਣੇ ਚਾਹੀਦੇ। ਹੁਣ ਦੇਖੋ, ਵਰਲਡ ਦੇ ਬਹੁਤ ਸਾਰੇ ਦੇਸ਼ ਨੇ, ਵਰਲਡ ਛੱਡੋ, ਜਿੱਥੇ ਈਵੀਐਮ ਬਣੀਆਂ ਨੇ, ਮਸ਼ੀਨਾਂ ਬਣੀਆਂ, ਉਹ ਜਾਪਾਨ 'ਚ ਬਣੀਆਂ ਨੇ। ਜਾਪਾਨ ਦੇ ਵਿੱਚ ਬੈਲਟ ਤੇ ਇਲੈਕਸ਼ਨ ਹੁੰਦੀ ਆ ਔਰ ਜਿਹੜੀ ਵੀ ਬੰਦੇ ਨੇ ਮਸ਼ੀਨਾਂ ਬਣਾਈਆਂ ਉਹ ਬੰਦੇ ਨੇ ਬਣਾਈਆਂ, ਔਰ ਹਰ ਮਸ਼ੀਨ ਦੇ ਵਿੱਚ ਜਿਹੜੀ ਇਲੈਕਟ੍ਰੋਨਿਕ ਆਈਟਮ ਆ ਉਹ ਉਹ ਕੁਝ ਵੀ ਹੋ ਸਕਦਾ। ਲੇਕਿਨ ਉਹ ਉਹਨਾਂ ਨੇ ਜਿਹੜਾ ਇਹ ਜਿਹੜੇ ਮੈਨੂੰ ਇਹ ਲੱਗਦਾ ਕਿ ਜਿਹੜੇ ਚੀਫ ਇਲੈਕਸ਼ਨ ਕਮਿਸ਼ਨਰ ਸਾਹਿਬ ਨੇ ਇਹ ਟਾਉਂਟਿੰਗ ਕਿਹਨਾਂ ਨੂੰ ਮਾਰੀ ਆ? ਇਹ ਕਾਂਗਰਸ ਨੂੰ ਮਾਰੀ ਟਾਉਂਟਿੰਗ, ਇਹ ਹੋ ਸਕਦਾ ਸੀਪੀਆਈ, ਸੀਪੀਐਮ, ਬੀਐਸਪੀ, ਜਿੰਨੀਆਂ ਵੀ ਪਾਰਟੀਆਂ ਨੇ ਆਪੋਜੀਸ਼ਨ ਪਾਰਟੀਆਂ, ਸੈਂਟਰ ਸਰਕਾਰ, ਇੰਡੀਆ ਗੱਠਜੋੜ ਲਾ ਲਓ, ਜਾਂ ਜਿਹੜੇ ਕਈ ਐਡਵੋਕੇਟ ਨੇ ਉਹ ਸੁਪਰੀਮ ਕੋਰਟ ਚ ਲਾ ਰਹੇ ਨੇ ਕਿ ਕਿਉਂ ਜੇ ਪੂਰੀ ਦੁਨੀਆ ਵਿੱਚ America, Canada, Germany, Australia, Japan, ਹਰ ਮੁਲਕ ਦੇ ਵਿੱਚ ਬੈਲਟ ਪੇਪਰ ਦੇ ਨਾਲ ਇਲੈਕਸ਼ਨ ਹੁੰਦੀ ਆ, ਤੇ ਫਿਰ ਇੰਡੀਆ ਦੇ ਵਿੱਚ ਕਿਉਂ ਇਹ ਬਣਾਇਆ ਗਿਆ ਇਸ ਮਸਲਾ?
ਜਿਹੜੀ ਜਾਂ ਕਹਿ ਲਈਏ ਇੰਡੀਆ ਗੱਠ ਜੋੜ ਚ ਖੜੀਆਂ। ਉਹਨਾਂ ਦੇ ਇਸ ਜਵਾਬ ਤੋਂ ਇੱਕ ਗੱਲ ਤਾਂ ਕਲੀਅਰ ਹੈ ਕਿ ਇੰਡੀਆ 'ਚ ਅੱਗੇ ਤੋਂ ਕਦੇ ਵੀ ਬੈਲਟ ਪੇਪਰ ਨਾਲ ਚੋਣ ਨਹੀਂ ਹੋਣੀ, ਕਿਉਂਕਿ ਕਹਿੰਦੇ ਸੌ ਫੀਸਦੀ ਪੂਰੀ ਕਰੈਕਟ ਉਹ ਜਿਹੜੀ ਹੈਗੀ ਆ ਇਨਫੋਰਮੇਸ਼ਨ ਜਿਹੜੀ ਹੁੰਦੀ ਉਹਦੇ ਨਾਲ ਜਿਹੜਾ ਵਰਕ ਕਰਦੀਆਂ।
ਨਹੀਂ, ਫਿਰ ਮਸ਼ੀਨਾਂ ਹੋਰ ਬੁਲਾ ਲੈਣ, ਕਿਉਂਕਿ ਜਿਹੜੇ ਨਾਲ ਈਵੀਐਮ ਮਸ਼ੀਨਾਂ ਦੇ ਨਾਲ ਜੇ ਆਪਾਂ ਕਹਿੰਦੇ ਕਿ ਹੰਡਰਡ ਪਰਸੈਂਟ ਸੇਫ ਆ, ਫਿਰ ਹੰਡਰਡ ਪਰਸੈਂਟ ਸਰਕਾਰ ਹੁਣ ਤੱਕ ਅਰੇਂਜ ਕਿਉਂ ਨਹੀਂ ਕਰ ਪਾਈ ਵੀਵੀਪੈਟ?
ਹਰ ਜਿਹੜਾ ਵੋਟਰ ਆ, ਜਿੰਨਾ ਵੀ ਹੁਣ ਹਿੰਦੁਸਤਾਨ ਦੇ ਵਿੱਚ ਜਿਨ੍ਹਾਂ ਨੇ ਵੀ VOTING right ਜਿਨ੍ਹਾਂ ਨੇ ਪਾਉਣੀ ਆ, ਉਹਨਾਂ ਨੂੰ ਇਹ ਮਿਲਣਾ ਚਾਹੀਦਾ ਨੇ ਕਿ ਹਰ ਮਸ਼ੀਨ ਤੇ ਮੈਂ ਵੋਟ ਪਾਈ ਹੈ ਨਾ, ਤੇ ਮੈਂ ਵੋਟ ਦੇਖ ਉਹਦਾ ਪ੍ਰਿੰਟ ਨਿਕਲੇ। ਉਹ ਹੁਣ ਸੱਤਰ ਸੱਤਰ ਕਰੋੜ ਈਵੀਐਮ ਮਸ਼ੀਨਾਂ ਤੇ ਆ, ਸਾਰੀਆਂ ਤੇ ਕਿਉਂ ਨਹੀਂ ਹੈਗਾ ਨਾ? ਹਰ ਇੱਕ ਵੋਟਰ ਦਾ ਰਾਈਟ ਹੈ ਕਿ ਮੈਂ ਜਿਹੜੀ ਵੀ ਪਾਰਟੀ ਨੂੰ ਵੋਟ ਪਾਈ ਆ, ਉਹਦਾ ਇਹ ਵੀਵੀਪੈਟ ਨਿਕਲੇ, ਉਹਦਾ ਰਿਜ਼ਲਟ ਲਿਖ ਕਿ ਹਾਂ ਮੈਂ ਪ੍ਰੋਪਰ ਪਾਈ ਆ, ਤੇ ਫਿਰ ਪਤਾ ਲੱਗ ਜਾਊਗਾ ਨਾ। ਹੁਣ ਇਹ ਜਿਹੜਾ ਇਲੈਕਸ਼ਨ ਕਮਿਸ਼ਨ ਨੇ ਡਿਸਾਈਡ ਨਹੀਂ ਕਰਨਾ, ਇਹ ਤਾਂ ਹੁਣ ਲੋਕੀ ਸੁਪਰੀਮ ਕੋਰਟ ਦੇ ਵਿੱਚ ਗਏ ਨੇ। ਸੁਪਰੀਮ ਕੋਰਟ ਨੇ ਇਸ ਮਸਲੇ ਤੇ ਹਾਲੇ ਸੀਰੀਅਸ ਨਹੀਂ ਹੋਏ, ਪਰ ਹੋ ਜਾਣਾ ਚਾਹੀਦਾ ਇਸ ਮਸਲੇ ਦੇ ਵਿੱਚ ਕਿ ਜਦ ਦੇਸ਼ ਕਹਿ ਰਿਹਾ, ਸਿਰਫ ਦੇਸ਼ ਦੀ ਸਰਕਾਰ ਨਹੀਂ ਕਹਿ ਰਹੀ ਹੈਗੀ, ਪਰ ਦੇਸ਼ ਜਦ ਕਹਿ ਰਿਹਾ ਤੇ ਉਹ ਲੋਕਾਂ ਨੂੰ ਸੁਪਰੀਮ ਕੋਰਟ ਨੂੰ ਇਸ ਤੇ ਲੈਣਾ ਚਾਹੀਦਾ ਹੈਗਾ ਕਿ ਉਹ ਔਰ ਬੈਲਟ ਪੇਪਰ 'ਚ ਹੋ ਜਾਣੀ ਚਾਹੀਦੀ, ਕੋਈ ਗੁਨਾਹ ਨਹੀਂ ਹੈ। ਜਿਹੜੇ ਦੁਨੀਆ ਦੇ ਦੇਸ਼ਾਂ ਨੇ ਇਹ ਈਵੀਐਮ ਮਸ਼ੀਨ ਬਣਾਈ ਆ, ਜਦ ਉੱਥੇ ਬੈਲਟ ਪੇਪਰ ਹੈ, ਕਿਉਂਕਿ ਜਿਹੜੇ ਦੇਸ਼ ਨੇ ਈਵੀਐਮ ਵਿਛਾਈ ਉਹਨੂੰ ਇਹ ਪੁੱਛਿਆ ਗਿਆ ਕਿ ਕੀ ਇਹ ਟੈਂਪਰ ਹੋ ਸਕਦੀ ਆ, ਉਹ ਕਹਿੰਦੇ ਕੁਝ ਕਹਿ ਨਹੀਂ ਸਕਦੇ। ਜਾਂ ਤੇ ਜਿੰਨੇ ਕਾਢ ਕੀਤੀ ਆ ਉਹ ਕਵੇ ਕਿ ਹੰਡਰਡ ਪਰਸੈਂਟ ਟੈਂਪਰਿੰਗ ਨਹੀਂ ਹੋ ਸਕਦੀ। ਜਿਹੜਾ ਮੁਲਕ ਜਿਹਨੇ ਇਹਦੀ ਖੋਜ ਕੀਤੀ ਆ, ਜਿਹਨੇ ਬਣਾਈ ਆ, ਉਹ ਹੰਡਰਡ ਪਰਸੈਂਟ ਦੀ ਗਰੰਟੀ ਨਹੀਂ ਦੇ ਰਹੇ, ਇਲੈਕਸ਼ਨ ਕਮਿਸ਼ਨ ਹੰਡਰਡ ਪਰਸੈਂਟ ਦੀ ਗਰੰਟੀ ਦੇ ਰਹੇ ਨਾ। ਔਰ ਇਲੈਕਸ਼ਨ ਕਮਿਸ਼ਨ ਨੇ ਡਿਸਾਈਡ ਨਹੀਂ ਕਰਨਾ, ਸੁਪਰੀਮ ਕੋਰਟ ਵੀ ਡਿਸਾਈਡ ਕਰ ਸਕਦੀ ਆ। ਔਰ ਅਗਰ ਦੂਜਾ ਉਹਨਾਂ ਦਾ ਜਿਹੜਾ ਸਵਾਲ ਹੈ ਕਿ ਉਹਨਾਂ ਨੇ ਸਿੱਧਾ ਟਾਉਂਟਿੰਗ ਮਾਰੀ ਹੈ ਕਿ ਤੁਸੀਂ ਜਦੋਂ ਤੁਹਾਡੀ ਪਾਰਟੀਆਂ ਦੀ ਕਿਸੇ ਸੂਬਾ ਸਰਕਾਰ ਬਣ ਜਾਂਦੀ ਹੈਗੀ ਆ, ਫਿਰ ਤੁਹਾਨੂੰ ਲੱਗਦਾ ਕਿ ਈਵੀਐਮ ਮਸ਼ੀਨਾਂ ਵਧੀਆ ਹੈਗਾ। ਪਰ ਬਹੁਤ ਸਾਰੀ ਇਹ ਵੀ ਚਰਚਾ ਹੈ ਕਿ ਇੱਕ ਜਿਹੜੀ ਪੋਲੀਟੀਕਲ ਪਾਰਟੀ ਆ, ਜਦੋਂ ਸੂਬਾ ਇਲੈਕਸ਼ਨ ਹੁੰਦੀ ਆ ਵੱਖ-ਵੱਖ, ਉਦੋਂ ਆਪੋਜੀਸ਼ਨ ਪਾਰਟੀਆਂ ਜਿੱਤ ਜਾਂਦੀਆਂ, ਜਦੋਂ ਸੈਂਟਰ ਲੈਵਲ ਤੇ ਕੋਈ ਇਲੈਕਸ਼ਨ ਹੁੰਦੀ ਉਦੋਂ ਗਰੰਟੀ ਨਹੀਂ ਹੈਗੀ ਨਾ। ਕਿਤੇ ਵੀ ਹੋ ਸਕਦਾ ਕਿ ਜੇ ਸਾਰੀਆਂ ਹਿੰਦੁਸਤਾਨ ਦੇ ਵਿੱਚ, ਜਿਵੇਂ ਕਾਂਗਰਸ ਕਹਿ ਰਹੀ ਆ, ਜੇ ਸਾਰੇ ਹਿੰਦੁਸਤਾਨ ਦੇ ਵਿੱਚ ਬੀਜੇਪੀ ਦੀ ਸਰਕਾਰ ਬਣ ਜੇ ਤੇ ਫਿਰ ਤਾਂ ਕਹਿਣਗੇ ਕਿ ਹਾਂ ਵੀ ਹੰਡਰਡ ਪਰਸੈਂਟ ਹੇਰਾ ਫੇਰੀ ਆ। ਤੇ ਲੋਕੀ ਕਹਿੰਦੇ ਹੋ ਸਕਦਾ ਕਿ ਬੀਜੇਪੀ ਕਹਿੰਦੇ ਨੇ ਚਲੋ ਇੱਥੇ ਉਹ ਜਿੱਤ ਜੇ, ਇੱਥੇ ਉਹ ਜਿੱਤ ਜੇ, ਪੰਜਾਬ 'ਚ ਬੀਜੇ ਆਪ ਜਿੱਤ ਜੇ, ਦਿੱਲੀ 'ਚ ਆਪ ਜਿੱਤ ਜੇ, ਹਿਮਾਚਲ 'ਚ ਉਹ ਜਿੱਤ ਜੇ ਕਾਂਗਰਸ, ਜਾਂ ਬੰਗਾਲ 'ਚ ਟੀਐਮਸੀ ਜਿੱਤ ਜੇ, ਝਾਰਖੰਡ 'ਚ ਉਹ ਜਿਹੜੇ ਉਹਨਾਂ ਦੇ ਨਾਲ ਮੁਕਤੀ ਮੋਰਚਾ ਵਾਲੇ ਜਿੱਤ ਜਾਣ, ਫਿਰ ਟੀਡੀਪੀ ਜਿੱਤ ਜੇ ਨਾ, ਜਾਂ ਕੇਰਲਾ ਦੇ ਵਿੱਚ ਯੂਡੀਐਫ ਜਿੱਤ ਜੇ, ਫਿਰ ਉਹ ਇਦਾਂ ਦੇ ਚਰਚਾ ਆ ਗਏ। ਪਰ ਸਵਾਲ ਹੈ ਕਿ ਜਿਹੜੇ ਦੁਨੀਆ ਦੇ ਵਿਕਸਿਤ ਦੇਸ਼ ਨੇ, ਆਈਆਂ ਉਹਨਾਂ ਇੰਡੀਆ ਉਹਨਾਂ ਵਿਕਸਿਤ ਦੇਸ਼ਾਂ ਦੇ ਵਿੱਚ ਨਹੀਂ ਆਇਆ, ਤੇ ਫਿਰ ਜਿਹੜੇ ਸਵਾਲ ਹੈ ਕਿ ਉੱਥੇ ਜਿਹੜੀ ਆ ਉੱਥੇ ਬੈਲਟ ਪੇਪਰ ਨਾਲ ਇਲੈਕਸ਼ਨ, ਸਾਡੇ ਤੇ ਨਿੱਕੇ ਨਿੱਕੇ ਜਿਹੜੇ ਪੇਪਰ ਪੈਂਦੇ ਆ ਗਏ ਨੇ ਰਿਕਰੂਟਮੈਂਟ ਦੇ, ਭਰਤੀ ਦੇ, ਉੱਥੇ ਇਦਾਂ ਦੀਆਂ ਲੀਕ ਹੋ ਜਾ ਰਹੇ ਨੇ। ਤੇ ਇਹ ਵੀ ਦਿੱਲੀ ਪਿੱਛੇ ਜੇ ਦਿੱਲੀ ਅਸੈਂਬਲੀ ਦੇ ਵਿੱਚ aam aadmi party ਨੇ ਕਰਕੇ ਦਿਖਾਇਆ ਸੀ। ਪਰ ਹੁਣ ਕਿਉਂਕਿ ਇਲੈਕਸ਼ਨ ਕਮਿਸ਼ਨ ਤੇ ਤੁਹਾਨੂੰ ਯਕੀਨ ਕਰਨਾ ਪੈਂਦਾ ਹੈਗਾ, ਪਰ ਯਕੀਨ ਹੈ ਕਿ ਹੰਡਰਡ ਪਰਸੈਂਟ ਜਿਹੜੇ ਵੀਵੀਪੈਟ ਦੇ ਨਾਲ ਹੁਣ ਤੇ ਲੋਕਾਂ ਦੇ ਜਿਹੜੇ ਭਰਮ ਭੁਲੇਖੇ ਨੇ ਉਹ ਨਿਕਲ ਜਾਣ। ਔਰ ਸਵਾਲ ਇਹ ਹੈ ਕਿ ਜਦ ਹਿੰਦੁਸਤਾਨ ਦੀਆਂ ਸਾਰੀਆਂ ਪਾਰਟੀਆਂ ਕਹਿ ਰਹੀਆਂ ਨੇ ਤੇ ਫਿਰ ਕਰ ਦੇਣਾ ਚਾਹੀਦਾ। ਖਦਸ਼ਾ ਤੇ ਲੋਕਾਂ ਨੂੰ ਬਹੁਤ ਸਾਰਾ ਹੈ ਕਿ ਆਖਿਰ ਜਦੋਂ ਬੀਜੇਪੀ ਕਹਿੰਦੀ ਅਸੀਂ ਤਿੰਨ ਸੌ ਤਿੰਨ ਹੀ ਲੈਣੀਆਂ, ਉਹ ਤਿੰਨ ਸੌ ਤਿੰਨ ਹੀ ਆਉਂਦੀਆਂ ਹੈਗੀਆਂ ਨਾ। ਖਦਸ਼ੇ ਤੇ ਬਹੁਤ ਸਾਰੇ ਨੇ, ਸੁਪਰੀਮ ਕੋਰਟ ਦੇ ਵਕੀਲ ਲੱਗੇ ਹੋਏ ਨੇ ਕਿ ਇਸ ਤੇ ਜਿਹੜਾ ਵੀਪੀ ਵੀਵੀ ਜਿਹੜਾ ਇਲੈਕਟ੍ਰੋਨਿਕ ਮਸ਼ ਈਵੀਐਮ ਮਸ਼ੀਨਾਂ ਛੱਡ ਕੇ ਬੈਲਟ ਪੇਪਰ ਹੋਣਾ, ਉਹ ਬੈਲਟ ਪੇਪਰ ਮੈਨੂਅਲ ਆ। ਹੁਣ ਸਵਾਲ ਹੈ ਕਿ ਬੈਲਟ ਪੇਪਰ ਮੈਨੂਅਲ ਆ ਗਿਆ, ਪਾਕਿਸਤਾਨ ਦੇ ਵਿੱਚ ਕੀ ਹੋ ਗਿਆ, ਬੈਲਟ ਪੇਪਰ ਹੀ ਬਦਲ ਦਿੱਤੇ ਗਏ ਨੇ। ਇੱਥੇ ਵੀ ਪਹਿਲਾਂ ਈਵੀਐਮ ਮਸ਼ੀਨਾਂ ਕਿਉਂ ਆਈਆਂ ਸੀ? ਕਿਉਂਕਿ ਕੈਪਚਰਿੰਗ, ਬੂਥ ਕੈਪਚਰਿੰਗ 'ਚ ਬਹੁਤ ਹੋ ਜਾਂਦੀ ਸੀ, ਧੱਕੇ ਨਾਲ ਲੋਕਾਂ ਕੋਲੋਂ ਖਹਿ ਖੋਹ ਕੇ ਮੋਹਰਾਂ ਲਾਈਆਂ ਜਾਂਦੀਆਂ ਸੀ।
ਬੂਥ ਕੈਪਚਰਿੰਗ ਬਹੁਤ।
ਉਹਦੀ ਕਾਢ ਆਈ ਈਵੀਐਮ ਮਸ਼ੀਨਾਂ। ਹੁਣ ਈਵੀਐਮ ਮਸ਼ੀਨਾਂ ਤੇ ਵੀ ਡਾਊਟ ਆ। ਹੁਣ ਹਿੰਦੁਸਤਾਨ ਦੇ ਵਿੱਚ ਕੀ ਆ ਕਿ ਖਾਸ ਕਰਕੇ ਸਾਡੀਆਂ ਰਗਾਂ ਦੇ ਵਿੱਚ, ਭਾਰਤੀ ਲੋਕਾਂ ਦੇ ਰਗਾਂ ਦੇ ਵਿੱਚ ਹੇਰਾ ਫੇਰੀ ਦੀ ਵੀ ਖਦਸ਼ੇ ਬਹੁਤ ਆ। ਕੋਈ ਚੰਗੀ ਚੀਜ਼ ਚੰਗੇ ਕੰਮ ਵਾਸਤੇ ਆਉਂਦੀ, ਅਸੀਂ ਉਹਦਾ ਉਲਟਾ ਕੰਮ ਕਰ ਲੈਂਦੇ ਹੈਗੇ ਜੀ। ਪਿੱਛੇ ਜੇ ਕਹਿੰਦੇ ਸਿੰਗਾਪੁਰ, ਜਦੋਂ ਨਵ ਸਿੰਗਾਪੁਰ I think ਜਾਂ ਕੈਨੇਡਾ ਦੇ ਵਿੱਚ ਕੀ ਕਹਿੰਦੇ ਕਿ ਉਹ ਮਸ਼ੀਨ ਸੀ ਬੂਟ ਪਾਲਿਸ਼ ਵਾਲੀ। ਹੁਣ ਪੰਜਾਬ ਦੇ ਵਿੱਚ ਵੀ ਜਾਂ ਇੰਡੀਆ ਦੇ ਵਿੱਚ ਵੀ ਜਿਹੜੇ ਪੰਜ ਸਟਾਰ ਜਾਂ ਸੱਤ ਸਟਾਰ ਹੋਟਲ ਹੈਗੇ ਨੇ, ਉੱਥੇ ਬੂਟ ਪਾਲਿਸ਼ ਕਰਨ ਵਾਲੀਆਂ ਮਸ਼ੀਨਾਂ ਲੱਗੀਆਂ ਹੈਗੀਆਂ ਨਾ। ਇੱਕ ਇਹ ਜੇ ਕਾਲੇ ਬਲੈਕ ਸ਼ੂ ਜਾਂ ਕਿ ਬਰਾਊਨ ਸ਼ੂਜ਼ ਹੈਗੇ ਨੇ, ਉੱਥੇ ਹੁੰਦਾ ਸੀ ਕਿ ਦੂਜਾ ਪੈਰ ਤੁਸੀਂ ਪਾਓ ਤਾਂ ਪਾਲਿਸ਼ ਹੋਊਗੀ ਜੇ ਤੁਸੀਂ ਪੈਸੇ ਪਾਓਗੇ। ਪੰਜਾਬ ਜਿਹੜੇ ਦੇਸ਼ ਦੀ ਜਨਤਾ ਸੀ, ਜਿਹੜੇ ਇੰਡੀਅਨ ਸੀ, ਉਹਨਾਂ ਕੀ ਕੀਤਾ ਹੈਗਾ, ਇੱਕ ਬੂਟ ਇੱਕ ਮਸ਼ੀਨ ਤੋਂ ਕਰਵਾ ਲਏ, ਦੂਜੇ ਮਸ਼ੀਨ ਦੂਜਾ ਬੂਟ ਦੂਜੇ ਮਸ਼ੀਨ ਤੋਂ ਕਰਵਾ ਲਿਆ ਨਾ। ਸਾਡੇ ਹਿੰਦੁਸਤਾਨੀਆਂ ਦੇ ਰਗਾਂ ਦੇ ਵਿੱਚ ਹੇਰਾ ਫੇਰੀ ਹੈਗੀ ਆ। ਇਸੇ ਕਰਕੇ ਤੇ ਮੁਗਲ ਕਾਲ ਤੋਂ ਲੈ ਕੇ ਅੰਗਰੇਜ਼ਾਂ ਤੱਕ ਸਾਡੇ ਤੇ ਰਾਜ ਕਰਦੇ ਰਹੇ ਨੇ। ਸਾਡੇ ਖੂਨ ਦੇ ਵਿੱਚ ਹੀ ਵਫਾਦਾਰੀ ਨਹੀਂ ਹੈ ਨਾ ਜੀ। ਸਾਡੇ 'ਚ ਇਹ ਹੈ, ਅਸੀਂ ਹੇਰਾ ਫੇਰੀ ਬਹੁਤ ਕਰਦੇ ਨੇ, ਸਾਨੂੰ ਇਹ ਸਾਡੇ ਛਲਾਵਾ ਬਹੁਤ ਆ, ਛਲ ਕਪਟ ਬਹੁਤ ਜ਼ਿਆਦਾ, ਧੋਖਾ ਬਹੁਤ ਆ। ਇਸ ਕਰਕੇ ਜਦੋਂ ਇੱਕ ਕੌਮ ਦੇ ਵਿੱਚ ਬਹੁਤ ਸਾਰਾ ਧੋਖਾ ਹੋਵੇ ਤਾਂ ਫਿਰ ਹਰ ਚੀਜ਼ ਤੇ ਉਹ ਸ਼ੱਕ ਦੇ ਨਜ਼ਰੀਏ ਦੇ ਨਾਲ ਦੇਖਦੇ ਹੈਗੇ ਨੇ। ਪਰ ਲੋਕਾਂ ਨੂੰ ਇਹ ਉਮੀਦ ਸੀ ਕਿ ਇਹ ਵਾਲੀਆਂ ਜਿਹੜੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਪਹਿਲਾਂ ਸੁਪਰੀਮ ਕੋਰਟ ਵੀ ਈਵੀਐਮ ਮਸ਼ੀਨਾਂ ਤੇ ਕੋਈ ਨਾ ਕੋਈ ਫੈਸਲਾ ਲੈ ਸਕਦੀ ਆ, ਪਰ ਹੁਣ ਤੇ ਮੁਸ਼ਕਲ ਹੈਗਾ। ਹੁਣ ਤੇ ਲੋਕਾਂ ਨੂੰ ਚੌਵੀ ਦਾ ਰਿਜ਼ਲਟ ਦੇਖਣਾ ਪੈਣਾ ਹੈਗਾ ਕਿ ਲੋਕਾਂ ਦੀ ਉਮੀਦ ਦੇ ਹਿਸਾਬ ਦੇ ਨਾਲ ਜਾਂ ਪੋਲੀਟੀਕਲ ਪਾਰਟੀਆਂ ਦੀ ਉਮੀਦ ਦੇ ਹਿਸਾਬ ਨਾਲ ਜੇ ਤੇ ਬੀਜੇਪੀ ਜਿੱਤ ਗਈ ਫਿਰ ਲੋਕੀ ਕਹਿਣਗੇ ਕਿ ਈਵੀਐਮ ਦੀ ਖੇਡ ਹੋਈ ਆ, ਤੇ ਜੇ ਦੂਜੀਆਂ ਪਾਰਟੀਆਂ ਜਿੱਤ ਗਈਆਂ, ਬਰਾਬਰ ਦੀ ਟੱਕਰ ਬਣ ਗਈ ਕਿ ਜੇ ਬੀਜੇਪੀ ਨੂੰ ਦੋ ਸੌ ਛਿਹੱਤਰ ਵੀ ਮੁਸ਼ਕਲ ਆਈਆਂ, ਫਿਰ ਲੋਕਾਂ ਨੇ ਕਹਿਣਗੇ ਹਾਂ ਈਵੀਐਮ ਮਸ਼ੀਨਾਂ ਸਹੀ ਹੈਗੀਆਂ ਨੇ। ਇਹ ਇਦਾਂ ਦੇ ਸਵਾਲ ਜਿਹੜੇ ਨੇ ਖੜੇ ਹੁੰਦੇ ਹੀ ਰਹਿਣੇ ਆ। ਇੱਥੇ ਮੈਨੂੰ ਲੱਗਦਾ ਕਿ ਉਦੋਂ ਹੀ ਹੋ ਸਕਦਾ ਜੇ ਬੈਲਟ ਪੇਪਰ, ਤੇ ਬੈਲਟ ਪੇਪਰ ਦੇ ਵਿੱਚ ਬੂਥ ਕੈਪਚਰ ਕੈਪਚਰਿੰਗ ਦੀ ਬਹੁਤ ਜ਼ਿਆਦਾ ਸੰਭਾਵਨਾ ਬਣੀ ਰਹਿੰਦੀ ਹੈ।
ਜੀ, ਬਹੁਤ ਸ਼ੁਕਰੀਆ। ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਅਸੀਂ ਦੋ ਤਿੰਨ ਅਹਿਮ ਮੁੱਦਿਆਂ ਦੇ ਉੱਤੇ ਚਰਚਾ ਕੀਤੀ ਹੈ। ਤੁਸੀਂ ਖੁਦ ਕੀ ਸੋਚਦੇ ਸਮਝਦੇ ਹੋ, ਆਪਣੀ ਆਪਣੀ ਰਾਏ ਸਾਂਝੀ ਕਰ ਸਕਦੇ ਹੋ ਤੇ ਬਣੇ ਰਹੋ A B C Punjab ਦੇ ਨਾਲ।